ਰੇਡੀਓ ਡਾਕਟਰ ਪ੍ਰੋਗਰਾਮ 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਦੇ ਇਸ ਪ੍ਰੋਗਰਾਮ 'ਚ ਅਸੀਂ ਡਾਕਟਰ ਨਵਪ੍ਰੀਤ ਕੌਰ ਹੋਣਾ ਨੂੰ ਸੱਦਾ ਦਿੱਤਾ ਹੈ, ਜਿਹੜੇ ਕਿ ਸਿਵਲ ਹਸਪੀਟਲ ਜ਼ਿਲ੍ਹਾ ਕਪੂਰਥਲਾ 'ਚ ਮਹਾਮਾਰੀ ਵਿਭਾਗ 'ਚ ਨੇ। ਡਾਕਟਰ ਨਵਪ੍ਰੀਤ ਕੌਰ, ਬਹੁਤ-ਬਹੁਤ ਸਵਾਗਤ ਤੇ ਜੀ ਆਇਆਂ ਨੂੰ ਸਟੂਡੀਓਜ਼ ਦੇ ਵਿੱਚ।
Thank you ma'am.
ਜੀ ਡਾਕਟਰ ਸਾਹਿਬ, ਜਦੋਂ ਵੀ ਗਰਮੀਆਂ ਆਉਂਦੀਆਂ ਨੇ ਨਾ, ਤੇ ਮੂੰਹ 'ਚੋਂ ਇੱਕੋ ਹੀ ਗੱਲ ਨਿਕਲਦੀ ਹੈ, ਹਾਏ ਗਰਮੀ। ਤੇ ਅਸੀਂ ਗਰਮੀਆਂ ਨੂੰ ਲੈ ਕੇ ਬਹੁਤ ਸਾਰੀਆਂ ਪ੍ਰੀਕਾਸ਼ਨਸ ਲੈਣੀਆਂ ਸ਼ੁਰੂ ਕਰ ਦਿੰਨੇ ਆ। ਪਾਣੀ ਵੱਧ ਤੋਂ ਵੱਧ ਪੀਓ, ਉਹ ਫਰੂਟ ਖਾਓ ਜਿਨ੍ਹਾਂ 'ਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਆਪਣੇ ਆਪ ਨੂੰ ਬਚਾ ਕੇ ਰੱਖੋ। ਪਰ ਇੱਕਦਮ ਗਰਮੀਆਂ ਤੋਂ ਬਾਅਦ ਜਿਹੜਾ ਮੌਸਮ ਸ਼ੁਰੂ ਹੁੰਦਾ ਨਾ, ਉਹਦੇ ਬਾਰੇ ਅਸੀਂ ਤਿਆਰੀਆਂ ਹੀ ਨਹੀਂ ਕਰਦੇ। ਉਹ ਮੌਸਮ ਹੁੰਦਾ ਬਰਸਾਤਾਂ ਦਾ ਮੌਸਮ, ਔਰ ਬਰਸਾਤਾਂ ਦੇ ਮੌਸਮ 'ਚ ਫਿਰ ਜਦੋਂ ਪਾਣੀ ਦੀ ਗੱਲ ਆਉਂਦੀ ਹੈ ਇੱਕ ਸਾਵਧਾਨੀ, ਫਰੂਟਸ ਦੀ ਗੱਲ ਆਉਂਦੀ ਹੈ ਤਾਂ ਹੋਰ ਬਹੁਤ ਸਾਰੀਆਂ ਸਾਵਧਾਨੀਆਂ ਜੁੜ ਜਾਂਦੀਆਂ ਨੇ। ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ, ਗਰਮੀ 'ਚ ਅਸੀਂ ਲਗਭਗ ਹਾਈਡਰੇਟਡ ਰਹਿੰਦੇ ਹਾਂ, ਕੋਸ਼ਿਸ਼ ਵੀ ਕਰਦੇ ਹਾਂ, ਬਚਾਉਂਦੇ ਹਾਂ, ਪਰ ਜਦੋਂ ਬਰਸਾਤਾਂ ਆਉਂਦੀਆਂ ਨੇ ਤੇ ਆਪਣੇ ਨਾਲ ਕਹਿੰਦੇ ਨੇ ਕਿ ਬਹੁਤ ਸਾਰਾ ਸੱਦਾ ਪੱਤਰ ਬਿਮਾਰੀਆਂ ਦਾ ਵੀ ਲੈ ਆਉਂਦੀਆਂ ਨੇ। ਕੀ ਕਹਿਣਾ ਚਾਹੋਗੇ?
ਜੋ ਅੱਜ ਕੱਲ੍ਹ ਦਾ ਮੌਸਮ ਚੱਲ ਰਿਹਾ, ਪਹਿਲਾਂ ਤਾਂ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੀ ਹਾਂ ਮੈਨੂੰ ਇਸ ਇੰਸਟੀਟਿਊਟ ਬੁਲਾਉਣ ਦਾ। ਆਪਾਂ ਸਭ ਤੋਂ ਪਹਿਲਾਂ ਜੋ ਤੁਸੀਂ ਗਰਮੀਆਂ ਦੀ ਗੱਲ ਕੀਤੀ ਹੈ, ਆਪਾਂ ਹੀਟ ਵੇਵ ਦੀ ਗੱਲ ਕਰਦੇ ਹਾਂ। ਇਹਦੇ ਵਿੱਚ ਸਾਰੇ ਅੱਜ ਕੱਲ੍ਹ ਜੋ ਮੌਸਮ ਚੱਲ ਰਿਹਾ ਹੈਗਾ ਆ, ਲੋਕਾਂ ਨੂੰ ਬਹੁਤ ਜ਼ਿਆਦਾ ਇਹਦੇ ਲੱਛਣ ਆਉਂਦੇ ਹਨ, ਜਿੱਦਾਂ ਕਿ ਬਹੁਤ ਜ਼ਿਆਦਾ ਸਿਰ ਦਰਦ ਕਰਦਾ ਹੈ, ਆਪਾਂ ਨੂੰ ਬਹੁਤ ਜ਼ਿਆਦਾ ਪਸੀਨਾ ਆਉਂਦਾ ਹੈ, ਇੱਕਦਮ ਘਬਰਾਹਟ ਹੁੰਦੀ ਹੈ। ਇਹਦੇ ਵਾਸਤੇ ਕੁਛ ਚੀਜ਼ਾਂ ਹੈਗੀਆਂ ਜੋ ਆਪਾਂ ਨੂੰ ਕਰਨੀਆਂ ਚਾਹੀਦੀਆਂ ਨੇ। ਇੱਕਦਮ ਕੂਲ ਡਾਊਨ ਹੋ ਕੇ ਜਿਹੜੀ ਵੀ ਜਗ੍ਹਾ 'ਤੇ ਤੁਹਾਨੂੰ ਇੱਦਾਂ ਦੀ ਫੀਲਿੰਗ ਆਉਂਦੀ ਹੈ, ਉੱਥੇ ਬੈਠ ਜਾਣਾ ਚਾਹੀਦਾ ਹੈ। ਕੱਪੜੇ ਜਿਹੜੇ ਆ, ਕੋਸ਼ਿਸ਼ ਕਰੋ ਕਿ ਇਹ ਦਿਨਾਂ ਦੇ ਵਿੱਚ ਬਿਲਕੁਲ ਲੂਜ਼ ਅਤੇ ਬਿਲਕੁਲ ਪਤਲੇ ਕੱਪੜੇ ਪਾਓ, ਹਲਕੇ ਰੰਗਾਂ ਦੇ ਕੱਪੜੇ ਪਾਓ, ਤਾਂ ਕਿ ਤਾਂ ਕਿ ਜੋ ਹੀਟ ਵੇਵ ਜਿਹੜੀ ਹੈ ਉਹ ਸਾਨੂੰ ਨਾ ਅਫੈਕਟ ਕਰ ਸਕੇ। ਜਿਸ ਵੀ ਜਗ੍ਹਾ 'ਤੇ ਤੁਹਾਨੂੰ ਇੱਦਾਂ ਦੀ ਫੀਲਿੰਗ ਆਉਂਦੀ ਹੈ, ਉਸੇ ਜਗ੍ਹਾ 'ਤੇ ਆਰਾਮ ਨਾਲ ਸ਼ੇਡੀ ਪਲੇਸ 'ਤੇ ਬੈਠ ਜਾਓ, ਪਾਣੀ ਪੀਓ, ਆਰਾਮ ਨਾਲ ਬੈਠੋ ਅਤੇ ਆਪਣਾ ਕੋਸ਼ਿਸ਼ ਕਰੋ ਜ਼ਿਆਦਾ ਤੋਂ ਜ਼ਿਆਦਾ ਆਪਣੇ ਆਪ ਨੂੰ ਹਾਈਡਰੇਟ ਰੱਖੋ। ਤਰਲ ਪਦਾਰਥ ਜਿਹੜੇ ਆ ਵੱਧ ਤੋਂ ਵੱਧ ਤੁਸੀਂ ਉਹ ਪੀਓ, ਸੋ that ਕਿ ਤੁਹਾਡੀ ਜਿਹੜੀ ਬਾਡੀ ਹੈ ਉਹ ਵੱਧ ਤੋਂ ਵੱਧ ਹਾਈਡਰੇਟ ਰਹੇ।
ਜੀ ਡਾਕਟਰ ਸਾਹਿਬ, ਇਹ ਤਾਂ ਹੋ ਗਿਆ ਗਰਮੀਆਂ ਤੋਂ ਬਚਾਅ, ਲੂ ਤੋਂ ਬਚਾਅ, ਜੇ ਹੀਟ ਵੇਵ ਚੱਲਦੀ ਪਈ ਹੈ। ਤਾਂ ਆਪਾਂ ਗੱਲ ਕੀਤੀ ਹੈ ਕਿ ਜਿਹੜਾ ਹੁਣ ਇਸ ਤੋਂ ਇੱਕਦਮ ਬਾਅਦ ਆ ਜਾਣਾ ਮੌਸਮ, ਬਰਸਾਤਾਂ ਦਾ ਮੌਸਮ, ਠੀਕ ਹੈ, ਬਾਰਿਸ਼ ਪਈ, ਹਟ ਗਈ, ਫਿਰ ਗਰਮੀ, ਫਿਰ ਚੁੱਭਣ ਸ਼ੁਰੂ ਹੋ ਗਈ, ਤੇ ਅਸੀਂ ਨਾਲ ਆਖਿਆ ਸੀ ਕਿ ਨਾਲ ਹੀ ਦਾਵਤ ਹੋ ਜਾਂਦੀ ਹੈ ਬਹੁਤ ਸਾਰੀਆਂ ਬਿਮਾਰੀਆਂ ਦੀ। ਠੀਕ ਹੈ, ਕਿਹੜੀ ਕਿਹੜੀ ਬਿਮਾਰੀਆਂ ਨੇ ਜਿਹੜੀਆਂ ਖਾਸ ਤੌਰ ਤੇ ਬਰਸਾਤਾਂ ਦੇ ਮੌਸਮ 'ਚ ਹੁੰਦੀਆਂ ਨੇ?
ਬਿਲਕੁਲ ਜੀ, ਬਿਲਕੁਲ, ਹਾਂਜੀ। ਓਕੇ, ਜਿਹੜੇ ਆਪਣਾ ਹੁਣ ਆਉਣ ਵਾਲਾ ਟਾਈਮ ਹੈ ਜੂਨ ਤੋਂ ਲੈ ਕੇ ਸਪਟੈਂਬਰ ਤੱਕ ਦਾ, ਇਹ ਸਾਡਾ ਬਰਸਾਤਾਂ ਦਾ ਮੌਨਸੂਨ ਸੀਜ਼ਨ ਜਿਹਨੂੰ ਆਪਾਂ ਕਹਿੰਦੇ ਹਾਂ। ਇਹ ਸਾਰਾ ਸੀਜ਼ਨ ਜਿਹੜਾ ਹੈ, ਸਾਡੀਆਂ ਬਹੁਤ ਸਾਰੀਆਂ ਐਪੀਡੈਮਿਕ ਡਿਜ਼ੀਜ਼ਸ ਹੈ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੇ ਇਸ ਸੀਜ਼ਨ ਦੇ ਦੌਰਾਨ ਆਉਂਦੀਆਂ ਹਨ, ਜਿਹਦੇ 'ਚ ਸਭ ਤੋਂ ਪਹਿਲਾਂ ਸਾਡੇ ਕੋਲ ਵਾਟਰ ਬੋਰਨ ਡਿਜ਼ੀਜ਼ਸ ਆਉਂਦੇ ਆ, ਜਿਹਦੇ 'ਚ ਕਿ ਬਹੁਤ ਜ਼ਿਆਦਾ ਲੋਕਾਂ ਨੂੰ ਗੈਸਟਰੋਐਂਟਰਾਈਟਸ, ਟਾਈਫਾਇਡ, ਕੋਲਰਾ, ਜੌਂਡਿਸ ਇੱਦਾਂ ਦੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜੋ ਕਿ ਕੰਟੈਮੀਨੇਟਿਡ ਪਾਣੀ ਅਤੇ ਖਾਣੇ ਦੇ ਉਹਦੇ ਨਾਲ ਹੁਣ ਸੇਵਨ ਕਰਨ ਨਾਲ ਹੁੰਦੇ ਹਨ, ਜੋ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸਭ ਤੋਂ ਵੱਧ ਇਹਨਾਂ ਚੀਜ਼ਾਂ ਦਾ ਕੰਟੈਮੀਨੇਸ਼ਨ ਪਾਈ ਜਾਂਦੀ ਹੈ। ਇਸ ਤੋਂ ਇਲਾਵਾ ਸਾਡੇ ਕੋਲ ਵੈਕਟਰ ਬੋਰਨ ਡਿਜ਼ੀਜ਼ਸ ਆਉਂਦੀਆਂ ਬਹੁਤ ਜ਼ਿਆਦਾ, ਜਿਹੜੇ ਕਿ ਪਾਣੀ ਦੇ ਇਕੱਠੇ ਹੋਣ ਕਰਕੇ, ਮੱਛਰ ਦੇ ਪੈਦਾ ਹੋਣ ਕਰਕੇ ਡੇਂਗੀ, ਮਲੇਰੀਆ, ਚਿਕਨਗੁਨੀਆ ਵਰਗੀਆਂ ਬਿਮਾਰੀਆਂ, ਅਤੇ ਇਸ ਦੇ ਨਾਲ ਨਾਲ ਸਕਿਨ ਦੀਆਂ ਬਿਮਾਰੀਆਂ ਵੀ ਆਉਂਦੀਆਂ ਹਨ, ਕਿਉਂਕਿ ਪਾਣੀ ਇਕੱਠਾ ਹੁੰਦਾ ਹੈ, ਬਾਡੀ 'ਤੇ ਰੈਸ਼ਿਜ਼ ਹੁੰਦੇ ਹਨ।
ਹੂੰ
ਬਹੁਤ ਪੇਸ਼ੈਂਟਸ ਓ ਪੀ ਡੀਜ਼ ਜਿਹੜੀਆਂ ਵਾਟਰ ਬੋਰਨ ਡਿਜ਼ੀਜ਼ਸ ਦੀ, ਵੈਕਟਰ ਬੋਰਨ ਡਿਜ਼ੀਜ਼ਸ ਦੀ ਅਤੇ ਆਪਣਾ ਸਕਿਨ ਡਿਜ਼ੀਜ਼ਸ ਦੀ ਇਨਕਰੀਜ਼ ਹੋ ਜਾਂਦੀ ਹੈ। ਇਹਦੇ ਨਾਲ ਨਾਲ ਕੁਛ ਕੁਛ ਸਾਡੇ ਕੋਲ ਏਅਰਬੋਰਨ ਇਨਫੈਕਸ਼ਨਸ ਵੀ ਆਉਂਦੀ ਹੈ, ਫਲੂ ਦੇ ਸਿੰਪਟਮਸ, ਕਫ, ਖਾਂਸੀ ਵੀ, ਅਲਰਜਿਕ ਸਟਾਰਟ ਹੋ ਜਾਂਦੀ ਹੈ ਇਹਨਾਂ ਦਿਨਾਂ 'ਚ।
ਜੀ ਜੀ ਡਾਕਟਰ ਸਾਹਿਬ, ਕਿੰਨੀਆਂ ਸਾਰੀਆਂ ਬਿਮਾਰੀਆਂ ਤੁਸੀਂ ਗਿਣਾ ਦਿੱਤੀਆਂ। ਬਰਸਾਤਾਂ ਪਕੌੜਿਆਂ ਵਾਲੀਆਂ ਨਹੀਂ ਹੁੰਦੀਆਂ, ਇਹ ਬਿਮਾਰੀਆਂ ਵਾਲੀਆਂ ਵੀ ਹੁੰਦੀਆਂ ਜੇ ਸਾਵਧਾਨ ਨਾ ਰਹੇ ਤਾਂ। ਠੀਕ ਹੈ ਜੀ। ਡਾਕਟਰ ਸਾਹਿਬ, ਹੁਣ ਅਸੀਂ ਜਾਣਨਾ ਚਾਹਾਂਗੇ ਕਿ ਤੁਸੀਂ ਆਖਿਆ ਕਿ ਇਹਨਾਂ ਵਿੱਚੋਂ ਸਾਰੀਆਂ ਦੀਆਂ ਸਾਰੀਆਂ ਤਕਰੀਬਨ ਬਿਮਾਰੀਆਂ ਵਾਟਰਬੋਰਨ ਨੇ। ਇਹ ਵਾਟਰਬੋਰਨ ਬਿਮਾਰੀਆਂ ਸਾਡੇ ਤੱਕ ਕਿਵੇਂ ਪਹੁੰਚ ਜਾਂਦੀਆਂ ਨੇ? ਸਾਡੇ ਘਰਾਂ ਦੇ ਵਿੱਚ ਆਰ ਓ ਲੱਗੇ ਹੋਏ ਨੇ ਤੇ ਅਸੀਂ ਜੇਕਰ ਪਾਣੀ ਬਾਜ਼ਾਰੋਂ ਵੀ ਲੈ ਕੇ ਪੀਣਾ ਤਾਂ ਅਸੀਂ ਲੈ ਸੋਚਦੇ ਹਾਂ ਕਿ ਉਹ ਵਧੀਆ ਪਾਣੀ ਲਿਆ ਜਾਵੇ, ਜਿਹੜਾ ਭਾਵੇਂ ਪੰਜ ਰੁਪਏ ਮਹਿੰਗਾ ਹੋਵੇ, ਦਸ ਰੁਪਏ ਮਹਿੰਗਾ ਹੋਵੇ, ਪਰ ਸਾਡੇ ਲਈ ਵਧੀਆ ਹੋਵੇ। ਫਿਰ ਇਹ ਬਿਮਾਰੀਆਂ ਸਾਡੇ ਤੱਕ ਕਿਵੇਂ ਪਹੁੰਚਦੀਆਂ ਨੇ?
ਇਹ ਬਿਮਾਰੀਆਂ ਸਾਡੇ ਤੱਕ ਦਸਤਕ ਦਿੰਦੀਆਂ ਹਨ ਸਭ ਤੋਂ ਵੱਧ ਜਦੋਂ ਅਸੀਂ ਘਰੋਂ ਬਾਹਰ ਨਿਕਲਦੇ ਹਾਂ। ਅੱਜ ਕੱਲ੍ਹ ਇੰਨੀ ਗਰਮੀ ਹੈ ਅਤੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਂਦੇ ਹਾਂ। ਪਾਣੀ ਜਿਹੜਾ ਹੈ ਬਹੁਤ ਜਗ੍ਹਾ 'ਤੇ ਕੰਟੈਮੀਨੇਟਿਡ ਹੁੰਦਾ ਹੈ, ਜਿਹੜਾ ਕਿ ਫਿਲਟਰਡ ਨਹੀਂ ਹੁੰਦਾ। ਸੋ ਇਹਦੇ ਵਾਸਤੇ ਸਾਨੂੰ ਸਭ ਤੋਂ ਵੱਧ ਧਿਆਨ ਰੱਖਣਾ ਚਾਹੀਦਾ ਕਿ ਜਿਹੜੀ ਸਾਡੇ ਹੈਂਡ ਹਾਈਜੀਨ ਹੈ, ਸਾਨੂੰ ਆਪਣੇ ਹੱਥ ਜਦੋਂ ਵੀ ਅਸੀਂ ਕਿਤੇ ਬਾਹਰ ਜਾਈਏ, ਹਰ ਵਾਰੀ ਸਾਨੂੰ ਆਪਣੇ ਹੱਥ ਧੋ ਕੇ ਰੱਖਣੇ ਚਾਹੀਦੇ ਹਨ। ਸਾਨੂੰ ਆਪਣਾ ਇਨਵਾਇਰਮੈਂਟ ਬਹੁਤ ਕਲੀਨ ਰੱਖਣਾ ਚਾਹੀਦਾ ਇਹਨਾਂ ਦਿਨਾਂ ਦੇ ਵਿੱਚ।
ਹੂੰ
ਸਾਡੀ ਪਰਸਨਲ ਹਾਈਜੀਨ ਅਤੇ ਸਾਡੀ ਇਨਵਾਇਰਮੈਂਟ ਹਾਈਜੀਨ ਜਿਹੜੀ ਹੈ, ਉਹ ਇਹਨਾਂ ਦੇ ਬਚਾਅ ਤੋਂ ਸਭ ਤੋਂ ਵੱਧ ਜ਼ਰੂਰੀ ਹੈ। ਜਿਹੜੇ ਵੀ ਅਸੀਂ ਫਲ ਸਬਜ਼ੀਆਂ ਬਾਹਰੋਂ ਖਰੀਦ ਕੇ ਲੈ ਕੇ ਆਉਂਦੇ ਹਨ, ਕੋਸ਼ਿਸ਼ ਕਰੋ ਕਿ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਫਿਰ ਹੀ ਆਪਾਂ ਉਹਨਾਂ ਫਲਾਂ ਦਾ ਸੇਵਨ ਅਤੇ ਉਹਨਾਂ ਸਬਜ਼ੀਆਂ ਨੂੰ ਬਣਾਇਆ ਜਾਵੇ। ਜਿਹੜੀ ਸਬਜ਼ੀਆਂ ਬਣਾਉਣ ਲਈ ਪਾਣੀ ਦੀ ਵਰਤੋਂ ਕੀਤੀ ਜਾਂਦੀ ਹਨ, ਉਹ ਮੇਕ ਸ਼ੋਰ ਰੱਖੋ ਕਿ ਉਹ ਪਾਣੀ ਬਿਲਕੁਲ ਸਾਫ਼ ਹੋਏ। ਅਤੇ ਕੋਸ਼ਿਸ਼ ਕਰੋ ਜੇ ਕਿਸੇ ਨੂੰ ਘਰ ਦੇ ਵਿੱਚ ਲੂਜ਼ ਮੋਸ਼ਨਸ ਜਾਂ ਡਾਇਰੀਆ ਵਰਗੀ ਕੋਈ ਬਿਮਾਰੀ ਜਾਂ ਸਟਮਕ ਏਕ ਵਰਗੀ ਹੈ, ਤਾਂ ਕੋਸ਼ਿਸ਼ ਕਰੋ ਜਿਹੜਾ ਵੀ ਪਾਣੀ ਦਾ ਸੇਵਨ ਉਹ ਸਬਜ਼ੀਆਂ ਬਣਾਉਣ ਲਈ ਜਾਂ ਪੀਣ ਲਈ ਵਰਤਿਆ ਜਾਂਦੇ ਨੇ, ਉਹਨਾਂ ਨੂੰ ਬੋਇਲ ਕਰਕੇ ਵਰਤੋ, ਤਾਂ ਕਿ ਜੇ ਕੋਈ ਕੰਟੈਮੀਨੇਸ਼ਨ ਹੈ, ਸਾਰੇ ਬੈਕਟੀਰੀਆ ਜਿਹੜੇ ਨੇ ਉਹ ਉਸ ਪਾਣੀ 'ਚੋਂ ਨਸ਼ਟ ਹੋ ਜਾਣ।
ਡਾਕਟਰ ਸਾਹਿਬ, ਅਕਸਰ ਅਸੀਂ ਕਹਿੰਦੇ ਹਾਂ ਕਿ ਪਾਣੀ ਨੂੰ ਬੋਇਲ ਕਰਕੇ ਜਾਂ ਉਬਾਲ ਕੇ ਪੀਓ, ਪਰ ਸਾਡੇ ਵਿੱਚੋਂ ਬਹੁਤ ਸਾਰੇ ਇਹ ਨਹੀਂ ਜਾਣਦੇ ਕਿ ਪਾਣੀ ਨੂੰ ਆਪਾਂ ਕਿੰਨੀ ਦੇਰ ਬੋਇਲ ਕਰਨਾ ਤੇ ਫਿਰ ਠੰਡਾ ਕਰਕੇ ਫਰਿੱਜ ਦੀਆਂ ਬੋਤਲਾਂ 'ਚ ਭਰ ਕੇ ਰੱਖ ਦੇਣਾ।
ਅਸੀਂ ਪਾਣੀ ਨੂੰ ਦਸ ਤੋਂ ਪੰਦਰਾਂ ਮਿੰਟ, ਜੋ ਜਿਹੜੇ ਬੈਕਟੀਰੀਆ ਆਉਂਦੇ ਨੇ ਉਹ ਕਿਲ ਕਰਨ ਵਾਸਤੇ ਪਾਣੀ ਨੂੰ ਤੁਸੀਂ ਪੰਦਰਾਂ ਮਿੰਟ ਤੱਕ ਬੋਇਲ ਕਰਦੇ ਹੋ ਅਤੇ ਹਰ ਤਰ੍ਹਾਂ ਦੇ ਬੈਕਟੀਰੀਆ ਕਿਲ ਹੋ ਜਾਂਦੇ ਨੇ।
ਹੂੰ
ਫਿਰ ਉਸਨੂੰ ਤੁਸੀਂ ਆਰਾਮ ਨਾਲ ਠੰਡਾ ਕਰਨ ਲਈ ਉਸੇ ਬਰਤਨ ਦੇ ਵਿੱਚ ਜਿਹ 'ਚ ਤੁਸੀਂ ਬੋਇਲ ਕੀਤਾ, ਉਹਦੇ 'ਚ ਰੱਖ ਲਓ। ਥੋੜ੍ਹੇ ਟਾਈਮ ਬਾਅਦ, ਦਸ ਤੋਂ ਪੰਦਰਾਂ ਮਿੰਟ ਬਾਅਦ, ਜਦੋਂ ਤੁਹਾਨੂੰ ਲੱਗਦਾ ਕਿ ਹੁਣ ਉਹ ਲਿਊਕਵਾਰਮ ਤੋਂ ਠੀਕ ਹੋ ਗਿਆ, ਫਿਰ ਉਹਨੂੰ ਤੁਸੀਂ ਕਿਸੇ ਛਾਨਣੀ ਦੇ ਨਾਲ ਪੁਣ ਕੇ ਆਪਣੀਆਂ ਬੋਟਲਸ ਦੇ ਵਿੱਚ ਭਰ ਕੇ ਫਰਿੱਜ 'ਚ ਰੱਖ ਲਓ। ਅਤੇ ਕੋਸ਼ਿਸ਼ ਕਰੋ ਜਦੋਂ ਤੱਕ ਵੀ ਇਹ ਮੌਸਮ ਚੱਲ ਰਿਹਾ, ਇਹੀ ਪਾਣੀ ਪੀਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਜਾਵੇ। ਕੋਸ਼ਿਸ਼ ਕਰੋ ਬਾਰਾਂ ਤੋਂ ਚਾਰ ਵਜੇ ਦਾ ਜਿਹੜਾ ਟਾਈਮ ਹੈ ਘੱਟ ਤੋਂ ਘੱਟ ਨਿਕਲਿਆ ਜਾਵੇ।
ਘੱਟ ਤੋਂ ਘੱਟ ਪਾਣੀ ਦਾ ਸੇਵਨ ਬਾਹਰ ਕੀਤਾ ਜਾਏ, ਤਾਂ ਕਿ ਅਸੀਂ ਦੋਨੋਂ ਹੀ ਬਿਮਾਰੀਆਂ ਤੋਂ, ਹੀਟ ਵੇਵ ਤੋਂ ਵੀ ਅਤੇ ਆਪਣੇ ਜਿਹੜੀਆਂ ਬਰਸਾਤਾਂ ਦੇ ਮੌਸਮ ਦੀਆਂ ਬਿਮਾਰੀਆਂ, ਦੋਨਾਂ ਤੋਂ ਸਾਡਾ ਬਚਾਅ ਹੋ ਸਕੇ।
ਬਰਸਾਤਾਂ ਦੀਆਂ ਬਿਮਾਰੀਆਂ। ਜੀ ਡਾਕਟਰ ਸਾਹਿਬ, ਹੀਟ ਵੇਵ ਤਾਂ ਹੀਟ ਵੇਵ ਹੈ, ਠੀਕ ਹੈ। ਗਰਮੀ ਹੈ ਤਾਂ ਰਸੋਈ 'ਚ ਜਾਣ ਨੂੰ ਨਹੀਂ ਜੀ ਕਰਦਾ, ਬਰਸਾਤਾਂ ਆ ਗਈਆਂ ਤਾਂ ਲਓ ਜੀ ਮੀਂਹ ਪੈ ਕੇ ਹਟਿਆ, ਮੁੜ ਕੇ ਫੇਰ ਸੂਰਜ ਦਾ ਪ੍ਰਕੋਪ ਇੰਨਾ ਕਿ ਬਹੁਤ ਬੁਰੀ ਹਾਲਤ ਹੋ ਜਾਂਦੀ ਹੈ, ਰਸੋਈ 'ਚ ਜਾਣ ਨੂੰ ਜੀ ਨਹੀਂ ਕਰਦਾ। ਅਸੀਂ ਕੀ ਕਰਦੇ ਹਾਂ ਜੀ, ਅੱਜ ਕੱਲ੍ਹ ਹਰ ਕਿਸੇ ਦੇ ਹੱਥ ਵਿੱਚ ਮੋਬਾਈਲ ਹੈ, ਆਰਡਰ ਕਰ ਦਿੰਦੇ ਹਾਂ, ਖਾਣਾ ਬਾਹਰੋਂ ਆ ਗਿਆ। ਤੁਸੀਂ ਬਾਰ-ਬਾਰ ਇੱਕ ਗੱਲ ਤੇ ਜ਼ੋਰ ਦਿੱਤਾ ਹੈ ਕਿ ਜਦੋਂ ਵੀ ਖਾਣਾ ਖਾਣਾ, ਹੱਥ ਧੋ ਕੇ ਖਾਣਾ, ਚਾਹੇ ਅਸੀਂ ਬਾਹਰ ਖਾਈਏ ਚਾਹੇ ਅਸੀਂ ਘਰ ਦੇ ਅੰਦਰ ਖਾਈਏ।
ਬਿਲਕੁਲ।
ਠੀਕ ਹੈ ਜੀ। ਜਿਹੜਾ ਖਾਣਾ ਸਾਡੇ ਕੋਲ ਆ ਰਿਹਾ ਜੀ, ਅਸੀਂ ਮੰਗਵਾ ਰਹੇ ਹਾਂ, ਆਰਡਰ ਦੇ ਉੱਤੇ ਆਨਲਾਈਨ ਆ ਰਿਹਾ, ਹੁਣ ਉਹ ਬਣਿਆ ਕਿਸ ਤਰੀਕੇ ਹੈ, ਕਦੋਂ ਦਾ ਬਣਿਆ ਹੋਇਆ, ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ।
ਹਾਂਜੀ, ਬਿਲਕੁਲ। ਬਿਲਕੁਲ।
ਇੱਥੇ ਕੀ ਕਹੋਗੇ?
ਇੱਥੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਜਦੋਂ ਵੀ ਇਹ ਸੀਜ਼ਨ ਸ਼ੁਰੂ ਹੁੰਦਾ, ਜਿਹੜਾ ਮੌਨਸੂਨ ਦਾ ਸੀਜ਼ਨ ਹੈ, ਇਹਦੇ 'ਚ ਕੋਸ਼ਿਸ਼ ਕਰੋ ਕਿ ਆਪਣੇ ਘਰੇ ਹੀ ਬਣਾ ਕੇ ਖਾਣਾ ਖਾਓ। ਜੋ ਵੀ ਤੁਹਾਡਾ ਦਿਲ ਹੈ, ਕੋਸ਼ਿਸ਼ ਕਰੋ ਬਾਹਰੋਂ ਘੱਟ ਤੋਂ ਘੱਟ ਚੀਜ਼ਾਂ ਦੀ ਵਰਤੋਂ ਕਰੋ, ਤਾਂ ਕਿ ਸਾਨੂੰ ਇਹ ਬਿਮਾਰੀਆਂ ਜਿਹੜੀਆਂ, ਜਿਹੜਾ ਬਾਹਰ ਖਾਣਾ ਆਪਾਂ ਬ ਬਣਿਆ ਹੋਇਆ ਖਾਂਦੇ ਹਾਂ, ਉਹਨੂੰ ਨਾ ਖਾਇਆ ਜਾਵੇ, ਕਿਉਂਕਿ ਇਹ ਜਿਹੜੀਆਂ ਟਾਈਫਾਇਡ ਵਾਲੀਆਂ ਬਿਮਾਰੀਆਂ, ਇਹ ਸਾਰੀਆਂ ਕੰਟੈਮੀਨੇਟਿਡ ਪਾਣੀ ਅਤੇ ਫੂਡ ਦੋਨਾਂ ਦੇ ਕੰਟੈਮੀਨੇਸ਼ਨ ਨਾਲ ਹੁੰਦੀ ਹੈ।
ਹੂੰ ਹੂੰ ਜੀ ਜੀ
ਸੋ ਕੋਸ਼ਿਸ਼ ਕੀਤਾ ਜਾਏ ਕਿ ਇਸ ਇਹਨਾਂ ਮਹੀਨਿਆਂ ਦੇ ਦੌਰਾਨ ਜਿਹੜਾ ਖਾਣਾ ਆਪਣੇ ਘਰ ਹੀ ਬਣਾ ਕੇ ਖਾਇਆ ਜਾਵੇ, ਤਾਂ ਕਿ ਸਬਜ਼ੀ ਵਗੈਰਾ ਆਪਾਂ ਚੰਗੀ ਤਰ੍ਹਾਂ ਧੋ ਕੇ, ਆਪਣੇ ਹੱਥ ਧੋ ਕੇ, ਜਿਹੜਾ ਸਾਡਾ ਇਨਵਾਇਰਮੈਂਟ ਹੈ ਜਿੱਥੇ ਕੁਕਿੰਗ ਹੋ ਰਹੀ ਹੈ, ਉਹ ਬਿਲਕੁਲ ਨੀਟ ਐਂਡ ਕਲੀਨ ਹੋਵੇ, ਤਾਂ ਕਿ ਕਿਸੇ ਤਰੀਕੇ ਦੀ ਵੀ ਸਾਨੂੰ ਇਨਫੈਕਸ਼ਨ ਨਾ ਹੋਵੇ।
ਜੀ ਡਾਕਟਰ ਸਾਹਿਬ, ਇੱਕ ਸੁੱਘੜ ਸੁਆਣੀ ਦੇ ਨਾਲ ਜਦੋਂ ਗੱਲ ਕੀਤੀ ਤਾਂ ਜਦੋਂ ਕਿਸੇ ਨੇ ਪੁੱਛਿਆ ਵੀ ਖਾਣਾ ਇਹਨਾਂ ਗਰਮੀਆਂ ਦੇ ਵਿੱਚ ਕਿਸ ਤਰੀਕੇ ਬਣਾਉਂਦੇ ਹੋ ਤੇ ਬਰਸਾਤਾਂ ਦੇ ਮੌਸਮ 'ਚ ਕਿਸ ਤਰੀਕੇ ਬਣਾਉਂਦੇ ਹੋ, ਉਹ ਕਹਿੰਦੇ ਕਿ ਜਦੋਂ ਮੈਂ ਸ਼ਾਮ ਵੇਲੇ ਟੀਵੀ ਦੇਖਦੀ ਹਾਂ ਉਦੋਂ ਮੈਂ ਸਬਜ਼ੀ ਚੀਰ ਕੇ ਧੋ ਸਵਾਰ ਕੇ ਰੱਖ ਲੈਂਦੀ ਹਾਂ, ਠੀਕ ਹੈ, ਤੇ ਜਦੋਂ ਮੈਂ ਖਾਣਾ ਬਣਾਉਂਦੀ ਹਾਂ, ਯਾਨੀ ਕਿ ਜਦੋਂ ਮੈਂ ਫੁਲਕੇ ਬਣਾਉਂਦੀ ਹਾਂ ਤੇ ਜਾਂ ਜਦੋਂ ਸਵੇਰ ਦੀ ਚਾਹ ਬਣਾਉਂਦੀ ਹਾਂ, ਤੇ ਉਦੋਂ ਮੈਂ ਇੱਕ ਪਾਸੇ ਸਬਜ਼ੀ ਵੀ ਤਿਆਰ ਕਰ ਲੈਂਦੀ ਹਾਂ, ਤੇ ਇੱਦਾਂ ਕਹਿੰਦੇ ਮੈਨੂੰ ਕੋਈ ਔਖਾ ਨਹੀਂ ਲੱਗਦਾ। ਯਾਨੀ ਕਿ ਕਹਿੰਦੇ ਨੇ ਕਿ ਇਹ ਨਹੀਂ ਕਿ ਸਿਖਰ ਦੁਪਹਿਰਾ ਹੋ ਗਿਆ ਤੇ ਮੈਨੂੰ ਯਾਦ ਆਇਆ ਕਿ ਮੈਂ ਤਾਂ ਸਬਜ਼ੀ ਬਣਾਈ ਹੀ ਨਹੀਂ ਤੇ ਮੈਂ ਤਾਂ ਬਹੁਤ ਔਖਾ ਹੋ ਗਿਆ, ਮੈਂ ਹੁਣ ਬਾਹਰੋਂ ਹੀ ਮੰਗਾਉਂਗੀ। ਤੇ ਇਸ ਤਰੀਕੇ ਵੀ ਸਾਨੂੰ ਕਰ ਲੈਣਾ ਚਾਹੀਦਾ।
ਬਿਲਕੁਲ ਕਰ ਲੈਣਾ ਚਾਹੀਦਾ, ਬਸ ਇਹਦੇ ਵਿੱਚ ਇਹਨਾਂ ਚੀਜ਼ ਦਾ ਧਿਆਨ ਰੱਖੋ ਕਿ ਜਿਹੜੀ ਵੀ ਸਬਜ਼ੀ ਤੁਸੀਂ ਕੱਟ ਕੇ ਰੱਖੀ ਹੈ, ਉਹਨੂੰ ਚੰਗੀ ਤਰੀਕੇ ਦੇ ਨਾਲ ਉੱਪਰ ਉਹਦੇ ਪ ਪਤਲਾ ਜਿਹੜੇ ਸਾਡੇ ਘਰ ਹੈਗੇ ਹੁੰਦੇ ਆ, ਪੋਨੇ ਵਾਲੇ ਕੱਪੜੇ ਹੁੰਦੇ ਆ, ਮੇਕ ਸ਼ੋਰ ਕਰੋ ਕਿ ਉਹ ਸਾਡੇ ਢੱਕੇ ਹੋਣ ਚੰਗੀ ਤਰ੍ਹਾਂ।
ਹੂੰ ਹੂੰ ਹੂੰ
ਜਿਹੜਾ ਪਾਣੀ ਵੀ ਅਸੀਂ ਵਰਤੋਂ ਵੀ ਕਰ ਰਹੇ ਹਾਂ, ਉਹ ਵੀ ਮੇਕ ਸ਼ੋਰ ਕੀਤਾ ਜਾਏ ਕਿ ਉਹ ਵੀ ਚੰਗੀ ਤਰ੍ਹਾਂ ਢੱਕਿਆ ਹੋਇਆ ਹੈ। ਇਹ ਕੁਛ ਕੁ ਮਹੀਨੇ ਜਿਹੜੀ ਕਿ ਬਰਸਾਤਾਂ ਦੀ ਪ੍ਰੀਪੇਅਰਡਨੈਸ ਦੇ ਵਿੱਚ ਆਉਂਦਾ, ਇਹ ਬਹੁਤ ਜ਼ਰੂਰੀ ਹੈ ਕਿ ਪਾਣੀ ਵੀ ਜਿਹੜਾ ਆਪਾਂ ਵਰਤ ਰਹੇ ਹਾਂ ਉਹ ਵੀ ਢੱਕਿਆ ਹੋਇਆ ਹੋਵੇ, ਜਿਹੜੀ ਆਪਾਂ ਸਬਜ਼ੀ ਕੱਟੀ ਹੈ ਉਹ ਵੀ ਆਪਾਂ ਢੱਕ ਕੇ ਰੱਖ ਲਈਏ, ਬਣਾ ਜਦੋਂ ਮਰਜ਼ੀ ਲਈਏ ਲੇਕਿਨ ਉਹ ਢੱਕੀ ਹੋਵੇ, ਤਾਂ ਕਿ ਕੋਈ ਵੀ ਉਹਦੇ 'ਚ ਇਨਸੈਕਟ ਜਾਂ ਕੋਈ ਵੈਕਟਰ ਜਿਹੜਾ ਉਹ ਆਪਣਾ ਇਨਫੈਕਸ਼ਨ ਨਾ ਦੇ ਸਕੇ।
ਜੀ ਡਾਕਟਰ ਸਾਹਿਬ, ਸ਼ਾਮ ਪੈਂਦੀ ਹੈ, ਸੱਤ ਕੁ ਵੱਜਦੇ ਨੇ ਤੇ ਮਨ ਕਰਦਾ ਕਿ ਚਲੋ ਬਾਹਰ ਘੁੰਮ ਕੇ ਆਈਏ, ਸਾਰਾ ਦਿਨ ਬਥੇਰਾ ਬੰਦ ਰਹਿ ਲਿਆ। ਔਰ ਅੱਜ ਕੱਲ੍ਹ ਸਾਰੀਆਂ ਥਾਵਾਂ ਦੇ ਉੱਤੇ ਰੇਹੜੀਆਂ ਇਕੱਠੀਆਂ ਲੱਗ ਜਾਂਦੀਆਂ ਨੇ, ਕਿਤੇ ਬਰਗਰ ਮਿਲਦਾ, ਕਿਤੇ ਚੌਮਿਨ ਮਿਲਦੇ ਨੇ, ਕਿਤੇ ਕੁਝ ਹੋਰ ਤੇ ਕਿਤੇ ਕੁਝ ਹੋਰ। ਤੇ ਸਭ ਤੋਂ ਜ਼ਿਆਦਾ ਰਸ਼ ਲੜਕੀਆਂ ਦਾ, ਲੜਕਿਆਂ ਦਾ, ਵੱਡਿਆਂ ਦਾ, ਛੋਟਿਆਂ ਦਾ ਹੁੰਦਾ ਗੋਲ ਗੱਪਿਆਂ ਦੀ ਰੇਹੜੀ ਤੇ।
ਠੀਕ ਹੈ ਨਾ ਜੀ? ਔਰ ਇਹਦੇ ਤੇ ਬੋਲੀਆਂ ਵੀ ਬਹੁਤ ਸਾਰੀਆਂ ਬਣ ਗਈਆਂ ਨੇ, ਬਹੁਤ ਸਾਰੇ ਗੀਤ ਵੀ ਬਣ ਗਏ ਨੇ ਗੋਲ ਗੱਪਿਆਂ ਦੇ ਉੱਤੇ। ਪਰ ਕਹਿੰਦੇ ਨੇ ਕਿ ਗੋਲ ਗੱਪੇ ਸਾਡੇ ਲਈ ਖਾਸ ਤੌਰ ਤੇ ਬਰਸਾਤਾਂ ਦੇ ਮੌਸਮ 'ਚ ਬਹੁਤ ਹਾਨੀਕਾਰਕ ਹੋ ਜਾਂਦੇ ਨੇ।
ਬਿਲਕੁਲ ਹਾਂਜੀ, ਕਿਉਂਕਿ ਜਿਹੜਾ ਗੋਲ ਗੱਪੇ ਦਾ ਪਾਣੀ ਹੈ, ਉਹਦੀ ਜਦੋਂ ਮਿਕਸਿੰਗ ਹੁੰਦੀ ਹੈ, ਉਹ ਬਣਾਇਆ ਜਾਂਦਾ ਹੈ, ਉਹ ਬਹੁਤ ਹੀ ਕੰਟੈਮੀਨੇਸ਼ਨ ਕ੍ਰੀਏਟ ਕਰਦਾ ਹੈ। ਪਿੱਛੇ ਜੇ ਸਰਕਾਰ ਵੱਲੋਂ ਗਾਈਡਲਾਈਨਸ ਦੇ ਵਿੱਚ ਵੀ ਆਇਆ ਸੀਗਾ ਕਿ ਗੋਲ ਗੱਪੇ ਜਿਹੜੇ ਹੈ ਉਹਨਾਂ ਨੂੰ ਬੰਦ ਕੀਤਾ ਜਾਏ ਖਾਣਾ ਇਸ ਮੌਸਮ ਦੇ ਦੌਰਾਨ, ਕਿਉਂਕਿ ਉਹਦੀ ਜਿਹੜੀ ਬਣਾਵਟ ਹੈ ਉਹ ਸਾਰੀ ਪਾਣੀ ਦੇ ਘੋਲਣ 'ਤੇ ਹੁੰਦੀ ਹੈ। ਸੋ ਉਹ ਢੱਕ ਕੇ ਵੀ ਨਹੀਂ ਰੱਖੇ ਜਾਂਦੇ, ਜਿਹੜੇ ਕਈ ਸਟਰੀਟ 'ਤੇ ਬਿਲਕੁਲ ਹੁੰਦੇ ਆ, ਉਹ ਓਪਨ ਹੀ ਪਏ ਹੁੰਦੇ ਆ, ਅਤੇ ਜਿਹੜੇ ਵੈਂਡਰਸ ਹੈਗੇ ਆ ਜਿਹੜੇ ਦਿੰਦੇ ਉਹ ਵੀ ਉਹਨਾਂ ਦੇ ਗਲਵਸ ਵਗੈਰਾ ਜਿਹੜੇ ਆ ਉਹ ਨਹੀਂ ਕਈ ਵਾਰੀ ਚੰਗੀ ਤਰ੍ਹਾਂ ਪਾਏ ਜਾਂਦੇ। ਸੋ ਇਸ ਕਰਕੇ ਗੋਲ ਗੱਪੇ ਜਿਹੜੇ ਆ ਸਭ ਤੋਂ ਸਾਡਾ ਮੇਨ ਸੋਰਸ ਆਫ ਕੰਟੈਮੀਨੇਸ਼ਨ ਹੈ ਜਿਹੜਾ ਉਹਨਾਂ ਦਾ ਪਾਣੀ ਹੈ। ਸੋ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਚੀਜ਼ ਨਹੀਂ ਖਾਣੀ ਚਾਹੀਦੀ, ਪਰ ਗੋਲ ਗੱਪੇ ਤੇ ਬਿਲਕੁਲ ਹੀ ਨਹੀਂ ਆਪਾਂ ਨੂੰ ਸੇਵਨ ਕਰਨਾ ਚਾਹੀਦਾ।
ਅਖਬਾਰ ਦੇ ਵਿੱਚ ਇੱਕ ਛੋਟੀ ਜਿਹੀ ਸੁਰਖੀ ਆਈ ਸੀ ਕਿ jalandhar ਕੈਂਟ ਦੇ ਵਿੱਚ ਸਿਹਤ ਵਿਭਾਗ ਵੱਲੋਂ ਇਸ ਚੀਜ਼ ਨੂੰ ਖਾਸ ਨੋਟਿਸ ਕੀਤਾ ਗਿਆ ਤੇ ਬੈਨ ਵੀ ਕੀਤੇ ਗਏ ਸਨ ਗੋਲ ਗੱਪੇ। ਔਰ ਅਸੀਂ ਇਹੀ ਆਖਾਂਗੇ ਕਿ ਜੇਕਰ ਗੋਲ ਗੱਪੇ ਤੁਹਾਡੇ ਸਾਹਮਣੇ ਬੜੇ ਸਾਫ਼ ਸੁਥਰੇ ਠੰਡੇ ਠੰਡੇ ਨਜ਼ਰ ਆ ਰਹੇ ਨੇ, ਪਰ ਜਦੋਂ ਪਾਣੀ ਬਣਦਾ ਉਹ ਅਸੀਂ ਹੱਥ ਦੇ ਨਾਲ ਘੋਲਦੇ ਹਾਂ, ਠੀਕ ਹੈ ਨਾ ਜੀ? ਲੱਖ ਕੋਸ਼ਿਸ਼ ਕਰ ਲਓ, ਉਹਨੂੰ ਹੱਥ ਦੇ ਨਾਲ ਹੀ ਘੋਲਿਆ ਜਾਂਦਾ। ਤੁਹਾਡੇ ਸਾਹਮਣੇ ਭਾਵੇਂ ਉਹ ਸੋਟੀ ਦੇ ਨਾਲ ਹਿਲਾ ਦਿੰਦਾ, ਪਰ ਉਹ ਹੱਥ ਦੇ ਨਾਲ ਘੋਲਿਆ ਜਾਂਦਾ। ਹੱਥ ਕਿੰਨੇ ਕੁ ਸਾਫ਼ ਨੇ, ਕਿੰਨੀ ਕੁ ਉਹਨਾਂ ਦੀ ਸਫਾਈ ਹੋਈ ਹੈ, ਕਿੰਨਾ ਕੁ ਅਸੀਂ ਉਹਨਾਂ ਨੂੰ ਹਾਈਜੀਨ ਵਰਤੀ ਹੈ, ਕਿੰਨਾ ਕੁ ਸਫਾਈ ਰੱਖੀ ਹੋਈ ਹੈ, ਇਹਦੇ ਤੇ ਧਿਆਨ ਦੇਣਾ ਜ਼ਰੂਰੀ ਹੈ।
ਜ਼ਰੂਰੀ ਹੈ।
ਡਾਕਟਰ ਸਾਹਿਬ, ਇਹ ਤਾਂ ਹੋ ਗਈਆਂ ਉਹ ਗੱਲਾਂ ਜਿਹੜੀਆਂ ਸਾਡੇ ਤੇ ਤੇ ਬਾਹਰ ਖਾਣ ਵਾਲੀਆਂ ਚੀਜ਼ਾਂ ਦੇ ਉੱਤੇ ਨਾਲ ਜੁੜ ਗਈਆਂ। ਹੁਣ ਅਸੀਂ ਗੱਲ ਕਰਾਂਗੇ ਖਾਣਾ ਬਣਾ ਲਿਆ, ਬਾਰ-ਬਾਰ ਕੌਣ ਖਾਣਾ ਬਣਾਏ, ਮੈਂ ਤਾਂ ਇੱਕੋ ਵਾਰੀ ਸਬਜ਼ੀ ਬਣਾ ਕੇ ਰੱਖੂੰਗੀ। ਸਬਜ਼ੀ ਬਣਾ ਲਈ, ਆਪਣੇ ਵਾਸਤੇ ਪਾ ਕੇ ਲਿਆਂਦੀ, ਅੰਦਰ ਬਹਿ ਕੇ ਖਾ ਲਈ ਤੇ ਮੁੜ ਕੇ ਨਾ ਤਾਂ ਬਰਤਨ ਰਸੋਈ 'ਚ ਰੱਖਣ ਨੂੰ ਜਾਣ ਨੂੰ ਜੀ ਕੀਤਾ ਤੇ ਨਾ ਅਸੀਂ ਇਹ ਯਾਦ ਰੱਖਿਆ ਕਿ ਜਿਹੜੀ ਗਰਮ-ਗਰਮ ਸਬਜ਼ੀ ਬਾਹਰ ਪਈ ਸੀ ਉਹ ਬਾਹਰ ਹੀ ਪਈ ਰਹਿ ਗਈ ਹੈ, ਤੇ ਸ਼ਾਮ ਤੱਕ ਉਸ ਸਬਜ਼ੀ ਦਾ ਰੰਗ ਰੂਪ ਵੀ ਬਦਲ ਜਾਂਦਾ ਹੈ ਤੇ ਵਿੱਚੋਂ ਫਿਰ ਸਵਾਦ ਵੀ ਹੋਰ ਤਰੀਕੇ ਦਾ ਹੋ ਜਾਂਦਾ ਹੈ। ਇੱਥੇ ਕੀ ਕਹੋਗੇ?
ਇੱਥੇ ਮੈਂ ਇਹ ਕਹਿਣਾ ਚਾਹੂੰਗੀ ਕਿ ਜਦੋਂ ਤੁਸੀਂ ਆਪਣੀ ਸਬਜ਼ੀ, ਜਦੋਂ ਵੀ ਤੁਸੀਂ ਆਪਣਾ ਖਾਣਾ ਪਾ ਕੇ ਲਿਆਂਦੇ ਹੋ, ਤੇ ਕੋਸ਼ਿਸ਼ ਕਰੋ ਉਦੋਂ ਹੀ ਬੈਠ ਕੇ ਖਾਣ ਤੋਂ ਪਹਿਲਾਂ ਸਬਜ਼ੀ ਨੂੰ ਢੱਕ ਕੇ ਪ੍ਰੋਪਰਲੀ ਉਹਨੂੰ ਆਪਣਾ ਕੰਟੇਨਰ 'ਚ ਪਾ ਕੇ ਥੋੜ੍ਹੀ ਦੇਰ ਠੰਡਾ ਹੋਣ ਦੇਣ। ਉਸ ਤੋਂ ਬਾਅਦ ਉਹਨੂੰ ਆਪਣਾ ਖਾਣਾ ਖਾ ਕੇ ਜ਼ਰੂਰ ਇੱਕ ਵਾਰੀ ਉੱਠੋ, ਆਪਣੇ ਬਰਤਨ ਰੱਖ ਕੇ ਹੱਥ ਚੰਗੀ ਤਰ੍ਹਾਂ ਧੋ ਕੇ ਸਬਜ਼ੀ ਨੂੰ ਵਾਪਸ ਫਰਿੱਜ 'ਚ ਰੱਖ ਦਿਓ, ਤਾਂ ਕਿ ਜਦੋਂ ਤੁਸੀਂ ਅਗਲੀ ਵਾਰੀ ਉਹ ਸਬਜ਼ੀ ਖਾਓ ਨਾ ਹੀ ਉਹਦਾ ਸਵਾਦ ਖਰਾਬ ਹੋਏ ਅਤੇ ਨਾ ਹੀ ਉਹ ਆਪਣੀ ਉਹਦੀ ਜਿਹੜੀ ਬਾਹਰ ਰਹਿਣ ਕਰਕੇ ਜਿਹੜਾ ਉਹਦੇ ਦੀ ਕੰਟੈਮੀਨੇਸ਼ਨ ਹੈ ਜਾਂ ਉਹਦੇ ਤੋਂ ਕੋਈ ਬੈਕਟੀਰੀਆ ਹੈਗਾ ਜਿਹੜਾ ਕਿ ਖਾਲੀ ਢੱਕਣ ਪਏ ਕਰਕੇ ਹੋ ਜੇ, ਇੱਦਾਂ ਦਾ ਕੁਛ ਚੀਜ਼ ਨਾ ਹੋਵੇ। ਸੋ ਇਹ ਦੋ ਤਿੰਨ ਚੀਜ਼ਾਂ ਦੀ ਸਾਵਧਾਨੀਆਂ ਰੱਖਣੀਆਂ ਕਿ ਤੁਸੀਂ ਜਦੋਂ ਵੀ ਖਾਣਾ ਖਾਣ ਬੈਠੋ, ਮੇਕ ਸ਼ੋਰ ਕਰੋ ਕਿ ਜਿਹੜੇ ਖਾਣਾ ਖਾਣ ਤੋਂ ਬਾਅਦ ਤੁਹਾਡੇ ਬਰਤਨ ਹੈ ਪਹਿਲਾਂ ਤਾਂ ਹੱਥ ਧੋ ਕੇ ਜਾਓ, ਜਿਹੜੇ ਤੁਹਾਡਾ ਬਰਤਨ ਹੈ ਉਹਦੇ 'ਚੋਂ ਸਬਜ਼ੀ ਤੁਸੀਂ ਆਪਣੀ ਕੱਢ ਕੇ ਜਾਓ, ਉਹਨੂੰ ਢੱਕ ਕੇ ਜਾਓ, ਨਹੀਂ ਵੀ ਕੱਢਣੀ ਹੈ ਅਤੇ ਖਾਣਾ ਖਾਣ ਤੋਂ ਬਾਅਦ ਵੀ ਆਪਣਾ ਜ਼ਰੂਰ ਬਰਤਨ ਰੱਖ ਕੇ ਹੱਥ ਧੋਵੋ, ਕਿਉਂਕਿ ਸਾਰਾ ਹੀ ਜਿਹੜਾ ਇਹ ਬਿਮਾਰੀਆਂ ਜਿਹੜੀਆਂ vector borne, water borne, air borne ਹੈ, ਇਹ ਸਭ ਜਿਹੜੀਆਂ ਸਾਡੀਆਂ ਪਰਸਨਲ ਹਾਈਜੀਨ ਅਤੇ ਇਨਵਾਇਰਮੈਂਟ ਹਾਈਜੀਨ 'ਤੇ ਬੇਸਿਸ 'ਤੇ ਹੀ ਹੁੰਦੀਆਂ। ਇਹਦਾ ਜਦੋਂ ਕਾਜ਼ ਡਿਟੈਕਟ ਹੁੰਦੇ, ਜਦੋਂ ਵੀ ਸਾਡੇ ਕੋਲ ਆਊਟਬ੍ਰੇਕਸ ਆਉਂਦੀਆਂ, ਡਾਇਰੈਕਟਲੀ ਔਰ ਇਨਡਾਇਰੈਕਟਲੀ ਜਿਹੜਾ ਇਹਦਾ ਕਾਜ਼ ਹੈ ਉਹ ਕੰਟੈਮੀਨੇਸ਼ਨ ਹੀ ਹੁੰਦੀ ਹੈ। ਉਹ may it be personal hygiene 'ਤੇ ਹੋ ਜੇ, ਸਾਡੇ ਆਪਣੇ ਪਰਸਨਲ ਗੰਦਗੀ ਕਰਕੇ ਹੋ ਜਾਣ ਜਾਂ ਸਾਡੀ ਇਨਵਾਇਰਮੈਂਟਲ ਗੰਦਗੀ ਕਰਕੇ ਹੋ ਜੇ। ਸੋ ਇਹ ਦੋਨਾਂ ਚੀਜ਼ਾਂ ਦਾ ਬਹੁਤ ਹੀ ਮਤਲਬ ਸਾਨੂੰ ਸੁਚੇਤ ਹੋ ਕੇ ਦੇਖਣਾ ਪੈਣਾ ਤਾਂ ਕਿ ਇਹ ਨਾ ਬਿਮਾਰੀਆਂ ਫੈਲਣ।
ਜੀ, ਯਾਨੀ ਕਿ ਸਾਨੂੰ ਦੋਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਣਾ।
ਹਾਂਜੀ।
ਜੀ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਸੀਗੀ ਪੀਲੀਏ ਦੀ, ਠੀਕ ਹੈ, ਤੇ ਤੁਸੀਂ ਗੱਲ ਕੀਤੀ ਸੀਗੀ ਲੂਜ਼ ਮੋਸ਼ਨ ਦੀ, ਠੀਕ ਹੈ, ਪੇਟ ਖਰਾਬ ਹੋ ਗਿਆ, ਦਸਤ ਲੱਗ ਗਏ, ਉਲਟੀਆਂ ਲੱਗ ਗਈਆਂ, ਇਹ ਸਾਰੀਆਂ ਵਾਟਰ ਬੋਰਨ ਡਿਜ਼ੀਜ਼ਸ ਨੇ। ਇੱਥੇ ਜਦੋਂ ਆਪਾਂ ਸਾਵਧਾਨੀ ਵਰਤੀ ਇਸ ਕਿ ਪਾਣੀ ਉਬਾਲ ਕੇ ਪੀਓ, ਆਹ ਕਰੋ, ਉਹ ਕਰੋ, ਜਦੋਂ ਸਾਨੂੰ ਪੀਲੀਆ ਹੁੰਦਾ ਨਾ, ਅਸੀਂ ਥੋੜ੍ਹਾ ਜਿਹਾ ਸੁਸਤੀ ਮਹਿਸੂਸ ਕਰਦੇ ਹਾਂ, ਸਾਨੂੰ ਪਤਾ ਵੀ ਨਹੀਂ ਲੱਗਦਾ ਕਦੋਂ ਸਾਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ, ਕਦੋਂ ਅਸੀਂ ਬਿਮਾਰ ਹੋ ਗਏ, ਕਦੋਂ ਅਸੀਂ ਢਿੱਲੇ ਹੋ ਗਏ। ਤੇ ਸਭ ਤੋਂ ਪਹਿਲਾਂ ਘਰ ਦੇ ਸਿਆਣੇ ਬਜ਼ੁਰਗ ਕਹਿੰਦੇ ਨੇ ਕਿ ਓੜ ਪੋੜ ਕਰ ਲਓ। ਉਦੋਂ ਕਹਿੰਦੇ ਨੇ ਕਿ ਜਦੋਂ ਤੁਹਾਡੀਆਂ ਅੱਖਾਂ ਬਹੁਤ ਜ਼ਿਆਦਾ ਪੀਲੀਆਂ ਹੋਣ ਉਦੋਂ ਹੀ ਪਤਾ ਲੱਗਦਾ। ਵੈਸੇ ਨਹੀਂ ਅਸੀਂ ਦੇਖਦੇ ਕਿ ਲਓ ਜੀ ਇਹ ਗਰਮੀਆਂ ਕਰਕੇ ਸੁਸਤੀ ਹੈ, ਸਾਰਿਆਂ ਨੂੰ ਹੀ ਹੋ ਜਾਂਦਾ, ਛੱਡ ਪਰੇ, ਐਵੇਂ ਨਾ ਧਿਆਨ ਦਿਆ ਕਰ। ਇਹ ਪੀਲੀਏ ਦੇ ਬਾਰੇ ਕੁਝ ਜਾਣਕਾਰੀ ਸਾਡੇ ਸੁਣਨ ਵਾਲਿਆਂ ਨੂੰ ਅੱਜ ਜ਼ਰੂਰ ਦਿਓ ਜੀ।
ਹਾਂਜੀ, ਬਿਲਕੁਲ। ਜਦੋਂ ਪੀਲੀਆ ਆਪਣੇ ਸਾਡੀ ਬਾਡੀ 'ਚ ਦਸਤਕ ਦਿੰਦਾ, ਸਭ ਤੋਂ ਪਹਿਲਾਂ ਸਾਡੀ ਬਾਡੀ 'ਚ ਬਹੁਤ ਜ਼ਿਆਦਾ ਵੀਕਨੈਸ ਆਉਂਦੀ ਹੈ, ਅੱਖਾਂ ਦਾ ਰੰਗ ਪੀਲਾ ਹੋ ਜਾਂਦਾ ਹੈ। ਹੌਲੀ ਹੌਲੀ ਕਰਕੇ ਸਾਡੀ ਬਾਡੀ 'ਚ ਜਿਹੜੀ ਉਹ ਕੰਮ ਕਰਨ ਦੀ ਸ਼ਕਤੀ ਉਹ ਘਟਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹਦੇ 'ਚ ਸਭ ਤੋਂ ਜਿਹੜਾ ਸਾਨੂੰ ਮੇਨ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਸਭ ਤੋਂ ਪਹਿਲਾਂ ਜਦੋਂ ਵੀ ਤੁਹਾਨੂੰ ਇੱਦਾਂ ਦਾ ਫੀਲਿੰਗ ਆਏ ਕਿ ਸਾਡੀ ਬਾਡੀ 'ਚ ਬਹੁਤ ਥਕਾਵਟ ਮਹਿਸੂਸ ਹੋ ਰਹੀ ਹੈ ਜਾਂ ਬਹੁਤ ਸਾਡੀ ਬਾਡੀ ਨਾ, ਉਸ ਵੇਲੇ ਆਪਣਾ ਜ਼ਰੂਰ ਬਲੱਡ ਟੈਸਟ ਕਰਵਾਓ ਨਜ਼ਦੀਕੀ ਕਿਸੇ ਵੀ ਸਿਹਤ ਸੈਂਟਰ ਜਾ ਕੇ। ਜਿਹੜਾ ਪੀਲੀਆ ਹੈ ਉਹ ਜਲਦੀ ਤੋਂ ਜਲਦੀ ਡਾਇਗਨੋਸ ਹੋਵੇ ਤਾਂ ਕਿ ਉਹਦੀ ਆਪਾਂ ਦਵਾਈ ਖਾ ਕੇ ਠੀਕ ਹੋ ਸਕੀਏ। ਜਿਹੜੇ ਤੁਸੀਂ ਆਪਣੇ ਪਰਸਨਲ ਲੈਵਲ 'ਤੇ ਪ੍ਰੀਕੋਸ਼ਨਸ ਲੈਣੇ ਨੇ, ਉਹਦੇ ਵਿੱਚ ਤੁਸੀਂ ਆਪਣਾ ਕੀ ਉਹਨੂੰ ਕਹਿੰਦੇ ਪੀਲੀਏ ਦੇ ਵਿੱਚ ਵੱਧ ਤੋਂ ਵੱਧ ਆਪਣੇ ਆਪ ਨੂੰ ਹਾਈਡਰੇਟ ਰੱਖਣਾ, ਵੱਧ ਤੋਂ ਵੱਧ ਪਾਣੀ ਪੀਣਾ, ਜਿੰਨੇ ਵੀ ਸਾਡੇ ਵਿਟਾਮਿਨ ਸੀ ਵਾਲੇ ਫਰੂਟਸ ਹੈ ਉਹਨਾਂ ਦਾ ਤੁਸੀਂ ਸੇਵਨ ਕਰਨਾ ਤਾਂ ਕਿ ਇਸ ਤੋਂ ਆਪਾਂ ਬਚ ਸਕੀਏ। ਜੇ ਕਿਸੇ ਨੂੰ ਵੀ ਬੁਖਾਰ ਹੁੰਦਾ ਤਾਂ ਪੈਰਾਸੀਟਾਮੋਲ ਦੀ ਗੋਲੀ ਦਾ ਸੇਵਨ ਕਰ ਸਕਦੇ ਹੋ ਆਪਣੇ ਘਰ ਦੇ ਵਿੱਚ। ਅਤੇ ਜਲਦੀ ਤੋਂ ਜਲਦੀ ਕੋਸ਼ਿਸ਼ ਕਰੋ ਕਿ ਆਪਣਾ ਜਦੋਂ ਵੀ ਤੁਹਾਨੂੰ ਇੱਦਾਂ ਦਾ ਲੱਗਦਾ ਕਿ ਵੀਕਨੈਸ ਆ ਰਹੀ ਹੈ, ਅੱਖਾਂ ਦਾ ਰੰਗ ਪੀਲਾ ਹੋ ਰਿਹਾ, ਆਪਣੇ ਆਪਣੇ ਨਜ਼ਦੀਕੀ ਕਿਸੇ ਵੀ ਸਿਹਤ ਸੰਸਥਾ 'ਤੇ ਜਾ ਕੇ ਆਪਣਾ ਬਲੱਡ ਟੈਸਟ ਕਰਵਾ ਕੇ ਦਵਾਈ ਲੈਣ ਦੀ ਕੋਸ਼ਿਸ਼ ਕਰੋ।
ਜੀ ਜੀ ਡਾਕਟਰ ਸਾਹਿਬ, ਪਹਿਲਾਂ ਅੱਖਾਂ ਪੀਲੀਆਂ ਹੁੰਦੀਆਂ ਨੇ ਕਿ ਪਹਿਲਾਂ ਪਿਸ਼ਾਬ ਦਾ ਰੰਗ ਬਦਲਦਾ ਹੈ?
ਪਹਿਲਾਂ ਅੱਖਾਂ ਪੀਲੀਆਂ ਹੁੰਦੀਆਂ।
ਪਹਿਲਾਂ ਅੱਖਾਂ ਪੀਲੀਆਂ ਹੁੰਦੀਆਂ ਨੇ, ਤੇ ਜਦੋਂ ਅਸੀਂ ਦੇਰ ਕਰ ਦਈਏ ਤੇ ਫਿਰ ਉਦੋਂ ਸਾਡੇ ਯੂਰਨ ਦਾ ਕਲਰ ਬਦਲ ਜਾਂਦਾ, ਉਹ ਵੀ ਡਾਰਕ ਕਲਰ ਦਾ ਯੈਲੋ ਹੋ ਜਾਂਦਾ, ਤੇ ਜਿਹੜਾ ਕਿ ਨੁਕਸਾਨਦਾਇਕ ਹੈ ਜੇਕਰ ਅਸੀਂ ਧਿਆਨ ਨਹੀਂ ਕਰਾਂਗੇ।
ਪਹਿਲਾਂ, ਹਾਂਜੀ ਹਾਂਜੀ। ਯੂਰਿਨ ਦਾ ਕਲਰ ਵੀ ਬਦਲ ਜਾਂਦਾ ਹੈ, ਬਿਲਕੁਲ ਨੁਕਸਾਨਦਾਇਕ।
ਡਾਕਟਰ ਸਾਹਿਬ, ਹੁਣ ਦਸਤ ਤੇ ਉਲਟੀਆਂ ਵੱਲ ਆ ਜਾਈਏ। ਇਹ ਤਾਂ ਇੱਕ ਆਮ ਸ਼ਿਕਾਇਤ ਰਹਿੰਦੀ ਹੈ, ਇਹ ਵੀ ਇੱਕ ਵਾਟਰ ਬੋਰਨ ਡਿਜ਼ੀਜ਼ ਹੈ। ਵੱਧ ਘੱਟ ਖਾਧਾ ਗਿਆ, ਆਪਣੇ ਵੱਲੋਂ ਅਸੀਂ ਹਦਵਾਣਾ ਖਾਧਾ, ਖਰਬੂਜ਼ਾ ਖਾਧਾ ਤੇ ਪਿਆਸ ਲੱਗ ਗਈ, ਪਾਣੀ ਪੀ ਲਿਆ। ਇਹਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਜੁੜ ਗਈਆਂ, ਬਾਜ਼ਾਰ ਗਏ, ਕੱਟੇ ਹੋਏ ਫਲ ਅਸੀਂ ਖਾ ਲਏ, ਲਲਚਾ ਲੈਂਦੇ ਨੇ, ਤੇ ਕਈ ਵਾਰੀ ਰੇਹੜੀ ਦੇ ਉੱਤੇ ਮੈਂਗੋ ਸ਼ੇਕ ਸਾਡੇ ਸਾਹਮਣੇ ਬਣਦੀ ਹੁੰਦੀ ਹੈ, ਰਿਹਾ ਨਹੀਂ ਜਾਂਦਾ। ਇਹਦੇ ਕਰਕੇ ਵੀ ਲੂਜ਼ ਮੋਸ਼ਨ, ਵੋਮਟਿੰਗਸ ਵਗੈਰਾ, ਟੱਟੀਆਂ ਉਲਟੀਆਂ ਲੱਗ ਜਾਂਦੀਆਂ ਨੇ।
ਬਿਲਕੁਲ, ਜਿਹੜਾ ਤੁਸੀਂ ਗੱਲ ਕੀਤੀ ਹੈ ਵਾਟਰਮੈਲਨ ਦੀ, ਇਹ ਖਾਣ ਦੇ ਨਾਲ ਬਿਲਕੁਲ ਸਾਡਾ ਜਦੋਂ ਆਪਾਂ ਪਾਣੀ ਪੀ ਲੈਂਦੇ ਹਾਂ ਉਸ ਤੋਂ ਉਪਰੰਤ ਖਾ ਇਹ ਖਾਣ ਦੇ ਨਾਲ ਤਾਂ ਅਸੀਂ ਹਾਈਡਰੇਟ ਹੁੰਦੇ ਹਾਂ, ਪਰ ਜਦੋਂ ਆਪਾਂ ਇਹਨਾਂ ਨੂੰ ਪਾਣੀ ਪੀ ਲੈਂਦੇ ਹਾਂ ਉਸ ਤੋਂ ਉਪਰੰਤ ਉਹਦੇ ਨਾਲ ਸਾਨੂੰ ਲੂਜ਼ ਮੋਸ਼ਨ, ਵੋਮਿਟਿੰਗਸ, ਇਹ ਸਾਡੀ ਵਾਟਰ ਬੋਰਨ ਡਿਜ਼ੀਜ਼ਸ ਦੇ ਵਿੱਚ ਸਭ ਤੋਂ ਮੇਨ ਇੰਪੋਰਟੈਂਟ ਡਿਜ਼ੀਜ਼ ਆਉਂਦੀ ਹੈ। ਇਹਦੇ ਵਿੱਚ ਸਭ ਤੋਂ ਵੱਧ ਸਾਡੀ ਬਾਡੀ ਵੀਕਨੈਸ ਕਰਦੀ ਹੈ ਕਿਉਂਕਿ ਇਲੈਕਟ੍ਰੋਲਾਈਟਸ ਦੀ ਬਹੁਤ ਜ਼ਿਆਦਾ ਕਮੀ ਆ ਜਾਂਦੀ ਹੈ ਜਦੋਂ ਤੁਸੀਂ ਬਹੁਤ ਜ਼ਿਆਦਾ ਲੂਜ਼ ਮੋਸ਼ਨਸ 'ਤੇ ਆਪਣਾ ਵੋਮਿਟਿੰਗਸ ਆਉਂਦੀਆਂ।
ਹੂੰ
ਇਹਦੀ ਸਭ ਤੋਂ ਵੱਡੀ ਜਿਹੜੀ ਪ੍ਰੀਕੋਸ਼ਨ ਹੈ ਉਹ ਇਹ ਹੈ ਕਿ ਆਪਣੇ ਘਰ ਤੁਸੀਂ ਓ ਐਸ ਜ਼ਰੂਰ ਉਹਦੇ ਪੈਕੇਟ ਰੱਖੋ। ਗਰਮੀਆਂ ਦੇ ਦਿਨਾਂ 'ਚ ਜਦੋਂ ਵੀ ਕਿਸੇ ਨੂੰ ਲੱਗੇ ਕਿ ਲੂਜ਼ ਮੋਸ਼ਨਸ ਦਾ ਵੋਮਿਟਿੰਗ ਆ ਰਹੇ ਹਨ, ਇੱਕ ਲੀਟਰ ਪਾਣੀ ਦੇ ਵਿੱਚ ਓ ਆਰ ਐਸ ਦਾ ਇੱਕ ਪੈਕੇਟ ਪੂਰਾ ਘੋਲ ਕੇ ਉਹਨੂੰ ਰੱਖ ਲਓ ਅਤੇ ਉਹਨੂੰ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਸਿਪ ਸਿਪ ਕਰਕੇ ਪੀਂਦੇ ਰਹੋ, ਤਾਂ ਕਿ ਤੁਹਾਡੀ ਜਿਹੜੀ ਡੀਹਾਈਡਰੇਸ਼ਨ ਹੈ ਜਾਂ ਤੁਹਾਡੀ ਬਾਡੀ ਜਿਹੜੀ ਵੀਕਨੈਸ ਆਈ ਹੈ ਲੂਜ਼ ਮੋਸ਼ਨ ਵੋਮਿਟਿੰਗਸ ਕਰਕੇ, ਹੌਲੀ ਹੌਲੀ ਕਰਕੇ ਠੀਕ ਹੋ ਜੇ।
ਜੀ ਡਾਕਟਰ ਸਾਹਿਬ, ਇਹ ਤਾਂ ਹੋ ਗਿਆ ਵੀ ਆਪਾਂ ਇੱਕ ਲੀਟਰ ਪਾਣੀ ਦੇ ਵਿੱਚ ਓ ਆਰ ਐਸ ਦਾ ਘੋਲ ਪਾ ਲਿਆ ਤੇ ਹੋਇਆ ਕਿ ਅਸੀਂ ਓ ਆਰ ਐਸ ਦਾ ਘੋਲ ਪਿਲਾਇਆ, ਨੀਂਦ ਆ ਗਈ, ਥੋੜ੍ਹੀ ਦੇਰ ਬਾਅਦ ਫਿਰ ਪੀਤਾ, ਫਿਰ ਨੀਂਦ ਆ ਗਈ, ਤੇ ਫਿਰ ਉਹ ਜਿਹੜਾ ਪਾਣੀ ਹੈ ਪਿਆ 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 ਸ਼ਾਮਾਂ ਪੈ ਜਾਂਦੀਆਂ ਨੇ, ਸੱਤ ਅੱਠ ਘੰਟੇ ਉੱਦਾਂ ਹੀ ਪਿਆ ਰਹਿੰਦਾ। ਇਸ ਘੋਲ ਨੂੰ ਆਪਾਂ ਕਿੰਨੀ ਦੇਰ ਦੇ ਅੰਦਰ ਅੰਦਰ ਖਤਮ ਕਰਨਾ ਹੁੰਦਾ ਹੈ?
ਇਹਨੂੰ ਤੁਸੀਂ ਜਿਹੜਾ ਆਪਾਂ ਘੋਲ ਕੀਤਾ, ਇਹ ਕੋਸ਼ਿਸ਼ ਕਰਨੀ ਹੈ ਕਿ ਆਪਾਂ ਇੱਕ ਦੋ ਤੋਂ ਤਿੰਨ ਘੰਟੇ ਦੇ ਅੰਦਰ ਅੰਦਰ ਇਹਨੂੰ ਆਪਾਂ ਖਤਮ ਕਰਨਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਨੀਂਦ ਆ ਗਈ ਹੈ, ਤੁਹਾਡਾ ਘੋਲ ਬਚਿਆ ਰਹਿ ਗਿਆ, ਜਦੋਂ ਤੁਸੀਂ ਸ਼ਾਮ ਨੂੰ ਦੁਬਾਰਾ ਪੀਣਾ, ਉਦੋਂ ਤੁਸੀਂ ਕੋਸ਼ਿਸ਼ ਕਰਨਾ ਜਿਹੜਾ ਪੁਰਾਣਾ ਘੋਲ ਹੈ ਉਹਨੂੰ ਡਿਸਕਾਰਡ ਕਰ ਦੇਣਾ ਅਤੇ ਫਰੈਸ਼ ਦੁਬਾਰਾ ਇੱਕ ਲੀਟਰ ਪਾਣੀ ਆਪਣੀ ਬੋਟਲ 'ਚ ਭਰ ਕੇ ਉਹਨੂੰ ਕਲੀਨ ਕਰਕੇ ਫਿਰ ਤੁਸੀਂ ਉਹਦੇ 'ਚ ਇੱਕ ਪੈਕੇਟ ਆਪਣਾ ਪਾ ਕੇ ਫਿਰ ਸ਼ੁਰੂ ਕਰਨਾ।
ਹੂੰ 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 ਜੀ ਡਾਕਟਰ ਸਾਹਿਬ, ਰੱਬ ਨਾ ਕਰੇ ਕੈਮਿਸਟ ਦੀ ਦੁਕਾਨ ਦੂਰ ਹੈ, ਮੇਰੇ ਕੋਲ ਓ ਆਰ ਐਸ ਘੋਲ ਲਿਆਉਣ ਵਾਸਤੇ ਕੋਈ ਸਾਧਨ ਵੀ ਨਹੀਂ ਹੈ ਤੇ ਮੈਂ ਜਾ ਵੀ ਨਹੀਂ ਸਕਦੀ। ਇਹ ਕਹਿੰਦੇ ਨੇ ਕਿ ਘਰ ਦੇ ਵਿੱਚ ਵੀ ਨਮਕ ਚੀਨੀ ਦਾ ਘੋਲ ਬਣਾਇਆ ਜਾ ਸਕਦਾ ਹੈ।
ਹਾਂਜੀ, ਆਪਣੇ ਘਰ ਤੁਸੀਂ ਨਮਕ ਚੀਨੀ ਦਾ ਘੋਲ, ਬੋਇਲਡ ਪਾਣੀ ਨੂੰ ਠੰਡਾ ਕਰਕੇ ਉਹਦੇ 'ਚ ਤੁਸੀਂ ਨਮਕ ਚੀਨੀ ਦਾ ਘੋਲ ਘੋਲ ਕੇ ਉਹ ਵੀ ਤੁਸੀਂ ਪੀ ਸਕਦੇ ਹੋ। ਇਹਦਾ ਜਿਹੜਾ ਮੇਨ ਮੋਟਿਵ ਹੈ ਉਹ ਸਿਰਫ ਸਾਡਾ ਆਪਣਾ ਬਾਡੀ ਨੂੰ ਹਾਈਡਰੇਟ ਕਰਨਾ ਅਤੇ ਇਲੈਕਟ੍ਰੋਲਾਈਟਸ ਪੂਰੇ ਕਰਨਾ।
ਹੂੰ
ਸੋ ਕੋਸ਼ਿਸ਼ ਕਰੋ ਜੇ ਤਾਂ ਓ ਆਰ ਐਸ ਤੁਸੀਂ ਆਪਣੇ ਕੋਲ ਕੁਛ ਅਮਾਊਂਟ 'ਚ ਰੱਖ ਲਓ, ਅਦਰਵਾਈਜ਼ ਨਹੀਂ ਹੈ ਤਾਂ ਤੁਸੀਂ ਨਮਕ ਚੀਨੀ ਦਾ ਘੋਲ ਵੀ ਰੱਖ ਸਕਦੇ ਹੋ। ਜੇ ਤੁਹਾਨੂੰ ਇਹ ਲੱਗਦਾ ਕਿ ਅਸੀਂ ਪੂਰਾ ਇੱਕ ਲੀਟਰ ਪਾਣੀ ਨਹੀਂ ਕੰਜ਼ਿਊਮ ਕਰ ਸਕਦੇ, ਤੁਸੀਂ ਹਾਫ ਹਾਫ ਵੀ ਕਰ ਸਕਦੇ ਹੋ। ਇਹਦੇ ਸੋ ਛੋਟੇ ਸੈਸ਼ੇ ਵੀ ਆਉਂਦੇ, ਤੁਸੀਂ ਹਾਫ ਲੀਟਰ ਪਾਣੀ ਨੂੰ ਜਿਹੜਾ ਕਿ ਐਟ ਏ ਟਾਈਮ ਆਪਾਂ ਕੰਜ਼ਿਊਮ ਕਰ ਸਕੀਏ, ਸੋ ਆਪਣਾ ਵਿਦਇਨ ਵਨ ਆਰ ਜਿਹੜਾ ਕੰਜ਼ਿਊਮ ਹੋ ਜਾਏ, ਤਾਂ ਕਿ ਉਹਦੇ 'ਚ ਆਪਾਂ ਨੂੰ ਕੋਈ ਕੰਟੈਮੀਨੇਸ਼ਨ ਦਾ ਡਰ ਨਾ ਆਏ।
ਹੂੰ
ਸੋ ਕੋਸ਼ਿਸ਼ ਕਰੋ ਹਾਫ ਪੈਕੇਟ ਨੂੰ ਹਾਫ ਲੀਟਰ 'ਚ ਘੋਲ ਲਓ, ਫਿਰ ਤੁਸੀਂ ਦੁਬਾਰਾ ਨੈਕਸਟ ਘੋਲ ਲਓ।
ਡਾਕਟਰ ਸਾਹਿਬ, ਆਮ ਛੋਟੇ ਬੱਚਿਆਂ ਨੂੰ ਜਦੋਂ ਅਸੀਂ ਦੇਖਦੇ ਹਾਂ ਖੇਡਦੇ ਖੇਡਦੇ ਸਾਨੂੰ ਬੜੇ ਚੰਗੇ ਲੱਗਦੇ ਨੇ, ਔਰ ਕਈ ਵਾਰੀ ਸੁਸਤ ਜੇ ਲੱਗੇ ਤਾਂ ਅਸੀਂ ਧਿਆਨ ਵੀ ਨਹੀਂ ਦਿੰਦੇ ਬਹੁਤਾ, ਕੋਈ ਗੱਲ ਨਹੀਂ ਗਰਮੀ ਹੈ। ਪਰ ਕੀ ਜੇ ਬੱਚੇ ਨੂੰ ਕੋਈ ਵੀ ਸਮੱਸਿਆ ਨਾ ਹੋਵੇ ਤਾਂ ਆਪਾਂ ਤਾਂ ਵੀ ਉਹਨੂੰ ਓ ਆਰ ਐਸ ਦਾ ਘੋਲ ਪਿਲਾ ਸਕਦੇ ਹਾਂ ਜਾਂ ਨਮਕ ਚੀਨੀ ਦਾ ਘੋਲ ਪਿਲਾ ਸਕਦੇ ਹਾਂ?
ਨਹੀਂ, ਜੇ ਬੱਚੇ ਨੂੰ ਕੋਈ ਨਹੀਂ ਤਕਲੀਫ ਹੈ ਤਾਂ ਫਿਰ ਤੁਸੀਂ ਸਿੰਪਲ ਪਾਣੀ ਦੇ ਸਕਦੇ ਹੋ ਉਹਨੂੰ।
ਹੂੰ
ਵਿਟਾਮਿਨ ਸੀ ਵਾਲੇ, ਜਿੱਦਾਂ ਮੈਂ ਤੁਹਾਨੂੰ ਕਿਹਾ, ਔਰੇਂਜ ਦਾ ਜੂਸ, ਕੀਵੀ, ਇੱਦਾਂ ਦੀਆਂ ਚੀਜ਼ਾਂ ਦੇ ਸਕਦੇ ਤਾਂ ਕਿ ਬੱਚਾ ਹਾਈਡਰੇਟ ਰਹੇ। ਨਮਕ ਚੀਨੀ ਦਾ ਘੋਲ ਵੀ ਦੇ ਸਕਦੇ ਹਾਂ, ਕਿਉਂਕਿ ਉਹਦਾ ਕੋਈ ਨੁਕਸਾਨ ਨਹੀਂ ਹੈ ਕਿ ਜੇ ਤੁਹਾਨੂੰ ਲੱਗ ਰਿਹਾ ਕਿ ਬੱਚਾ ਥੋੜ੍ਹਾ ਬਹੁਤਾ ਖੇਡ ਕੇ ਆਇਆ, ਤੁਸੀਂ ਉਹਨੂੰ ਨਮਕ ਚੀਨੀ ਦਾ ਘੋਲ ਦੇ ਸਕਦੇ ਹੋ।
ਹੂੰ ਜੀ
ਹਾਂ, ਇਹ ਚੀਜ਼ਾਂ ਤੁਸੀਂ ਬੱਚੇ ਨੂੰ ਦੇ ਸਕਦੇ ਹੋ।
ਜੀ, ਯਾਨੀ ਕਿ ਇਹਦੇ ਨਾਲ ਬੱਚਾ ਠੀਕ ਰਹੇਗਾ, ਜੇ ਜੋ ਥੋੜ੍ਹੀ ਬਹੁਤੀ ਜੇ ਕਮੀ ਹੋਈ ਵੀ ਹੈ ਤੇ ਉਹ ਭਰਪੂਰ ਮਾਤਰਾ ਦੇ ਵਿੱਚ ਮਿਲਣ ਦੇ ਨਾਲ ਸਭ ਕੁਝ ਠੀਕ ਹੋ ਜਾਏਗੀ।
ਠੀਕ ਰਹੇਗਾ, ਹਾਂਜੀ। ਠੀਕ ਹੋ ਜਾਏਗੀ, ਹਾਂਜੀ।
ਜੀ ਡਾਕਟਰ ਸਾਹਿਬ, ਬੱਚਿਆਂ ਨੂੰ ਆਦਤ ਹੁੰਦੀ ਹੈ ਕਿ ਬੋਟਲ ਦੇ ਵਿੱਚ ਪਾਣੀ ਪੀਣਾ, ਠੀਕ?
ਹਾਂਜੀ।
ਅੱਜ ਕੱਲ੍ਹ ਮਾਂ-ਬਾਪ ਨੇ ਵੀ ਕਹਿਤਾ ਕਿ ਆਪੋ ਆਪਣੀ ਬੋਟਲ 'ਤੇ ਨਿਸ਼ਾਨੀ ਲਾ ਲਓ, ਇਹ ਤੇਰੀ ਬੋਟਲ ਹੈ, ਮੇਰੀ ਬੋਟਲ ਹੈ। ਸਕੂਲੇ ਜਾਂਦੇ ਨੇ ਬੱਚੇ ਜਦੋਂ, ਹੁਣ ਤਾਂ ਚਲੋ ਬੱਚਿਆਂ ਨੂੰ ਹਰ ਕਿਸੇ ਨੂੰ ਰੰਗ ਬਰੰਗੀ ਬੋਤਲ ਆਪੋ ਆਪਣੀ ਮਿਲੀ ਹੋਈ ਹੈ। ਜਦੋਂ ਬੱਚੇ ਨੇ ਸਕੂਲ ਜਾਣਾ, ਉਹਨਾਂ ਦੇ ਕੋਲ ਫਿਰ ਰੰਗ ਬਰੰਗੀਆਂ ਬੋਤਲਾਂ ਆ ਜਾਣੀਆਂ ਨੇ, ਔਰ ਉਹਨਾਂ ਬੋਤਲਾਂ ਦੇ ਵਿੱਚ ਕਈ ਵਾਰੀ ਘਰੋਂ ਉਹ ਮਿੱਠਾ ਸ਼ਰਬਤ ਬਣਾ ਕੇ ਲੈ ਜਾਂਦੇ ਨੇ, ਔਰ ਪਿਆ ਰਹਿੰਦਾ, ਠੰਡਾ ਹੋ ਜਾਂਦਾ, ਗਰਮ ਹੋ ਜਾਂਦਾ, ਕੋਈ ਪਰਵਾਹ ਨਹੀਂ, ਤੇ ਉਹਦੇ ਉੱਤੇ ਆ ਕੇ ਮੱਖੀਆਂ ਭਿਣ ਭਣਾਉਣੀਆਂ ਸ਼ੁਰੂ ਕਰ ਦਿੰਦੀਆਂ ਨੇ।
ਹਾਂਜੀ।
ਹਾਂ, ਇਹ ਬੱਚਿਆਂ ਦਾ ਅੱਜ ਕੱਲ੍ਹ ਇਹ ਸੀਜ਼ਨ ਹੀ ਇੱਦਾਂ ਦਾ ਹੈ, ਬੱਚਿਆਂ ਨੂੰ ਬਹੁਤ ਹੁੰਦਾ ਹੈ ਕਿ ਤੁਸੀਂ ਸਕੁਐਸ਼ ਬਣਾ ਦਿਓ। ਸੋ ਕੋਸ਼ਿਸ਼ ਕਰੋ ਕਿ ਇਹ ਚੀਜ਼ਾਂ ਜਿਹੜੇ ਬੱਚਿਆਂ ਨੂੰ ਸਕੂਲ 'ਚ ਜਿਹੜੇ ਬੋਟਲ ਹੈਗੀਆਂ ਉਹਨਾਂ 'ਚ ਨਾ ਦੇ ਕੇ ਤੁਸੀਂ ਆਪਣੇ ਘਰ ਹੀ ਸ਼ਰਬਤ ਦੇ ਸਕਦੇ ਹੋ, ਬਾਹਰ ਨਾ ਦਿਓ, ਤਾਂ ਕਿ ਬੱਚੇ, ਕਿਉਂਕਿ ਉੱਥੇ ਬੋਟਲਸ ਕਈ ਤਰੀਕੇ ਦੇ ਨਾਲ ਬਾਹਰ ਵੀ ਪਈਆਂ ਰਹਿੰਦੀਆਂ, ਅੰਦਰ ਵੀ ਪਈਆਂ ਰਹਿੰਦੀਆਂ, ਮੱਖੀਆਂ ਆਉਂਦੀਆਂ ਮਿੱਠੇ 'ਤੇ, ਅਤੇ ਉਹ ਫਿਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਇਨਫੈਕਸ਼ਨ ਦਾ ਕਾਰਨ ਬਣਦੀਆਂ।
ਜੀ।
ਸੋ ਇਸ ਕਰਕੇ ਕੋਸ਼ਿਸ਼ ਕਰੋ ਕਿ ਜੂਸ ਜਿਹੜੇ ਉਹ ਬੱਚਿਆਂ ਨੂੰ ਘਰ ਹੀ ਦੇ ਦਿਓ, ਬਾਹਰ ਨਾ ਸੇਵਨ ਕੀਤੇ ਜਾਣ।
ਜੀ ਡਾਕਟਰ ਸਾਹਿਬ, ਤੁਸੀਂ ਜ਼ਿਲ੍ਹਾ ਕਪੂਰਥਲਾ ਦੇ ਸਿਵਲ ਹਸਪਤਾਲ 'ਚ ਐਪੀਡੈਮਿਕ ਡਿਪਾਰਟਮੈਂਟ ਦੇ ਵਿੱਚੋਂ ਮਾਹਿਰ ਹੋ, ਸਪੈਸ਼ਲਿਸਟ ਹੋ। ਸਿਹਤ ਵਿਭਾਗ ਵੱਲੋਂ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣ ਦੀ ਅਪੀਲ ਕੀਤੀ ਜਾਂਦੀ ਹੈ ਤੇ ਕਿਸ ਤਰੀਕੇ ਤੁਸੀਂ ਲੋਕਾਂ ਨੂੰ ਗਾਈਡਲਾਈਨਸ ਜਾਰੀ ਕਰਦੇ ਹੋ ਤੇ ਕਿਹੜੇ-ਕਿਹੜੇ ਉਪਰਾਲੇ ਹੋ ਰਹੇ ਨੇ?
ਠੀਕ ਹੈ, ਸਿਹਤ ਵਿਭਾਗ ਵੱਲੋਂ ਮੈਂ ਦੋ ਤਿੰਨ ਇੰਸਟਰਕਸ਼ਨਸ ਦੇਣਾ ਚਾਹੁੰਦੀ ਹਾਂ, ਜਿਨ੍ਹਾਂ ਕਰਕੇ ਆਪਾਂ ਹੀਟ ਵੇਵ ਤੋਂ, ਆਪਣਾ ਮੌਨਸੂਨ ਰਿਲੇਟਿਡ ਡਿਜ਼ੀਜ਼ਸ ਤੋਂ ਅਤੇ ਵੈਕਟਰ ਬੋਰਨ ਡਿਜ਼ੀਜ਼ਸ ਤੋਂ ਬਚ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਆਪਣੇ ਆਪ ਨੂੰ ਜ਼ਿਆਦਾ ਤੋਂ ਜ਼ਿਆਦਾ ਇਹ ਦਿਨਾਂ ਦੇ ਵਿੱਚ ਹਾਈਡਰੇਟ ਰੱਖੋ। ਆਪਣੇ ਕੋਲ ਹਮੇਸ਼ਾ ਹੀ ਇੱਕ ਪਾਣੀ ਦੀ ਬੋਟਲ ਘਰੋਂ ਭਰ ਕੇ, ਜਿਹੜੇ ਵੀ ਤੁਸੀਂ ਕਿਤੇ ਬਾਹਰ ਨਿਕਲਦੇ ਹੋ, ਇਹ ਇੱਕ ਪਾਣੀ ਦੀ ਬੋਟਲ ਰੱਖੋ ਤਾਂ ਕਿ ਤੁਹਾਨੂੰ ਕਿਤੇ ਵੀ ਬਾਹਰ ਦਾ ਪਾਣੀ ਨਾ ਪੀਣਾ ਪਵੇ। ਆਪਣਾ ਇਨਵਾਇਰਮੈਂਟ ਕਲੀਨ ਰੱਖੋ, ਆਪਣੀ ਪਰਸਨਲ ਹਾਈਜੀਨ ਕਲੀਨ ਰੱਖੋ। ਪਲੱਸ ਕੋਸ਼ਿਸ਼ ਕਰੋ ਕਿ ਬਾਰਾਂ ਤੋਂ ਚਾਰ ਦਾ ਟਾਈਮ, ਜਿਹੜਾ ਕਿ ਬਹੁਤ ਜ਼ਿਆਦਾ ਇਸ ਟਾਈਮ ਗਰਮੀ ਵਾਲਾ ਮੌਸਮ ਹੈ, ਹੋ ਸਕੇ ਤਾਂ ਬਾਹਰ ਨਿਕਲਣਾ ਅਵੋਇਡ ਕਰੋ, ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਅਵੋਇਡ ਕਰੋ ਅਤੇ ਆਪਣਾ ਜਦੋਂ ਜੇ ਕਿਤੇ ਨਿਕਲਣਾ ਵੀ ਪਏ ਤਾਂ ਕੋਸ਼ਿਸ਼ ਕਰੋ ਕਿ ਆਪਣਾ ਅੰਬਰੇਲਾ ਵਗੈਰਾ ਤੁਹਾਡੇ ਕੋਲ ਹੋਏ। ਕੱਪੜਿਆਂ ਦੇ ਵਿੱਚ ਫੁੱਲ ਸਲੀਵਸ ਕਲੋਥਸ ਪਾਓ, ਢਿੱਲੇ ਕੱਪੜੇ ਪਾਓ, ਹਲਕੇ ਰੰਗ ਦੇ ਕੱਪੜੇ ਪਾਓ ਅਤੇ ਕੋਟਨ ਦੇ ਕੱਪੜੇ ਪਾਓ, ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਸਾਨੂੰ ਕੋਈ ਵੀ ਰੈਸ਼ਿਜ਼, ਕੋਈ ਰੈਡਨੈਸ, ਹੀਟ ਰਿਲੇਟਿਡ ਇਲਨੈਸ ਨਾ ਆਏ। ਵੈਕਟਰ ਬੋਰਨ ਦੇ ਵਿੱਚ ਤੁਸੀਂ ਆਪਣੇ ਆਸ-ਪਾਸ ਜਿੰਨੇ ਵੀ ਤੁਹਾਡੇ ਕੋਈ ਤੁਹਾਨੂੰ ਲੱਗਦਾ ਪਾਣੀ ਖੜ੍ਹਾ ਨਾ ਹੋਣ ਦਿਓ। ਕਿਤੇ ਵੀ ਤੁਹਾਨੂੰ ਲੱਗਦਾ ਕਿ ਪਾਣੀ ਖੜ੍ਹਾ ਹੋ ਰਿਹਾ, ਇਹ ਪਰਸਨਲ ਹਾਈਜੀਨ ਦਾ ਹੀ ਇੱਕ ਪਾਰਟ ਹੈ ਕਿ ਉੱਥੇ ਵੈਕਟਰ ਇਨਕਰੀਜ਼ ਹੋਣਗੇ, ਉਹ ਆਪਣੀ ਬਰੀਡਿੰਗ ਕਰਨਗੇ, ਉਹੀ ਸਾਡੇ ਬੱਚਿਆਂ ਨੂੰ, ਸਾਡੇ ਘਰ 'ਚ ਬਜ਼ੁਰਗਾਂ ਨੂੰ ਲੜਨਗੇ ਅਤੇ ਬਿਮਾਰੀ ਦਾ ਕਾਰਨ ਬਣਨਗੇ। ਸੋ ਇਹ ਇੱਕ ਬਹੁਤ ਵੱਡਾ ਮੈਸੇਜ ਹੈ ਕਿ ਤੁਸੀਂ ਆਪਣੇ ਘਰ ਦੇ ਆਲੇ ਦੁਆਲੇ, ਆਪਣੇ ਛੱਤਾਂ 'ਤੇ ਕੋਈ ਵੀ ਟੁੱਟੀਆਂ ਚੀਜ਼ਾਂ, ਟੁੱਟੇ ਬਰਤਨ ਪਏ, ਉਹਨਾਂ 'ਚ ਪਾਣੀ ਦੀ ਅਕਿਊਮੂਲੇਸ਼ਨ ਜਿਹੜੀ ਹੈ ਉਹ ਬਿਲਕੁਲ ਖਤਮ ਕਰ ਦਿਓ, ਉਹਨਾਂ ਨੂੰ ਸੁਕਾ ਕੇ ਰੱਖੋ। ਇੱਕ ਵੀਕ ਦੇ ਵਿੱਚ ਇੱਕ ਦਿਨ ਇੱਦਾਂ ਦਾ ਜ਼ਰੂਰ ਰੱਖੋ ਜਦੋਂ ਕਿ ਤੁਸੀਂ ਆਪਣੇ ਆਲੇ ਦੁਆਲੇ ਪਲੱਸ ਜਿਹੜੇ ਪਾਰਕ ਹੈਗੇ ਹੈ ਜਾਂ ਤੁਸੀਂ ਆਪਣੇ ਛੱਤਾਂ 'ਤੇ ਪਾਣੀ ਜਿਹੜਾ ਉਹ ਨਸ਼ਟ ਕਰੋ।
ਜੀ, Friday dry day.
Friday dry day, ਹਾਂਜੀ ਬਿਲਕੁਲ ਬਿਲਕੁਲ।
ਜੀ, ਹੈ ਨਾ, ਉਹ ਹਫਤੇ ਦਾ ਉਹ ਦਿਨ ਹਰ ਕਿਸੇ ਨੂੰ ਯਾਦ ਹੈ ਜੀ ਕਿ ਜਿਹੜਾ ਫਰਾਈਡੇ ਹੈ, ਡਰਾਈ ਡੇ ਹੈ, ਆਪਾਂ ਆਪਣੇ ਕੂਲਰ ਵੀ ਦੇਖਣੇ ਆ, ਆਪਾਂ ਛੱਤਾਂ 'ਤੇ ਪਏ ਘੜੇ ਵੀ ਦੇਖਣੇ ਟੁੱਟੇ ਫੁੱਟੇ, ਟਾਇਰ ਵੀ ਦੇਖਣੇ ਆ ਤੇ ਜੋ ਸਾਡੇ ਘਰ ਦੇ ਬਾਹਰ ਕਿਤੇ ਪਾਣੀ ਖੜਾ ਉਹ ਵੀ ਅਸੀਂ ਦੇਖਣਾ।
ਯਾਰ
ਖਾਸ ਤੌਰ 'ਤੇ ਜਿਹੜਾ ਅਸੀਂ ਜਾਨਵਰਾਂ ਨੂੰ ਪਾਣੀ ਪਾਉਂਦੇ ਹਾਂ ਉਹ ਵੀ ਅਸੀਂ ਰੋਜ਼ ਬਦਲ ਦਿਆ ਕਰੀਏ, ਪੰਛੀਆਂ ਨੂੰ ਜਿਹੜਾ ਪਾਣੀ ਪਾਉਂਦੇ ਹਾਂ ਉਹ ਵੀ ਰੋਜ਼ ਬਦਲ ਦਿਆ ਕਰੀਏ।
ਰੋਜ਼ ਬਦਲ, ਉਹ ਵੀ ਰੋਜ਼ ਬਦਲੇ। ਆਪਣੇ ਆਲੇ ਦੁਆਲੇ ਜਿੱਥੇ ਤੁਸੀਂ ਸ਼ਾਮ ਨੂੰ ਕਿਤੇ ਸੈਰ ਕਰਨ ਜਾਂਦੇ ਹੋ, ਕੋਈ ਪਾਰਕ 'ਚ ਕਿਤੇ ਤੁਹਾਨੂੰ ਲੱਗਦਾ ਕੋਈ ਕੰਟੇਨਰਸ ਪਏ ਹੋਏ ਆ ਪਾਣੀ ਵਾਸਤੇ ਪੰਛੀਆਂ ਦੀ, ਉਹ ਵੀ ਤੁਸੀਂ ਜ਼ਰੂਰ ਉਹਨੂੰ ਪਾਣੀ ਨੂੰ ਕਰਕੇ ਕਲੀਨ ਕਰ ਸਕਦੇ ਹੋ।
ਜੀ ਜੀ, ਤੇ ਤਾਂ ਤੁਸੀਂ ਫਿਰ ਡੇਂਗੂ, ਚਿਕਨਗੁਨੀਆ, ਮਲੇਰੀਆ ਤੇ ਹੋਰ ਬਚ ਸਕਦੇ ਹੋ।
ਵਰਗੀਆਂ ਬਿਮਾਰੀਆਂ ਤੋਂ ਬਚ ਸਕਦੇ ਹਾਂ।
ਡਾਕਟਰ ਸਾਹਿਬ, ਇਸ ਮੌਸਮ ਦੇ ਵਿੱਚ ਚਮੜੀ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੀ ਹੈ, ਹੈ ਨਾ?
ਹਾਂਜੀ।
ਅਸੀਂ ਇਹਦੇ ਬਾਰੇ ਵੀ ਜ਼ਰੂਰ ਗੱਲ ਕਰਾਂਗੇ। ਕੁਝ ਕੁ ਨੂੰ ਟੈਨਿੰਗ ਹੋ ਜਾਂਦੀ ਹੈ, ਕੁਝ ਕੁ ਕਹਿੰਦੇ ਨੇ ਕਿ ਮੇਰੀ ਚਮੜੀ ਝੁਲਸ ਗਈ ਹੈ ਜੀ।
ਤੇ ਕੁਝ ਕੁ ਕਹਿੰਦੇ ਨੇ ਕਿ ਇਸ ਬਰਸਾਤੀ ਮੌਸਮ ਦੇ ਵਿੱਚ ਮੇਰੇ ਫੋੜੇ ਬਹੁਤ ਨਿਕਲਣੇ ਸ਼ੁਰੂ ਹੋ ਗਏ ਨੇ।
ਰੈਡਨੈਸ ਹੋ ਜਾਂਦੀ ਹੈ।
ਜੀ, ਕੀ ਕਹੋਗੇ?
ਹਾਂਜੀ ਹਾਂਜੀ। ਇਹ ਇਹ ਹੀਟ ਵੇਵ ਇਲਨੈਸ ਦਾ ਹੀ ਪਾਰਟ ਹੈ। ਸਾਡੀ ਬਾਡੀ ਦੇ ਵਿੱਚ ਦੋ ਤਰੀਕੇ ਦੇ ਨਾਲ ਰੈਡਨੈਸ ਤੇ ਰੈਸ਼ਜ਼ ਆ ਜਾਂਦੇ ਹਨ। ਕੁਛ ਕੁ ਕਈਆਂ ਨੂੰ ਕੱਪੜਿਆਂ ਦੀ ਅਲਰਜੀ ਤੋਂ ਆ ਜਾਂਦੇ ਹੈ, ਕਈਆਂ ਨੂੰ ਜਦੋਂ ਹੀਟ ਸਟ੍ਰੋਕ ਜਾਂ ਹੀਟ ਵੇਵਸ ਇਫੈਕਟ ਕਰਦੀ ਹੈ ਉਦੋਂ ਆਉਂਦੇ ਨੇ, ਤੇ ਕਈਆਂ ਨੂੰ ਜਦੋਂ ਡੇਂਗੀ ਮਲੇਰੀਆ ਹੁੰਦਾ ਉਹਦੇ 'ਚ ਵੀ ਉਹਨਾਂ ਨੂੰ ਰੈਸ਼ਿਜ਼ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਸੋ ਆਪਣਾ ਇਹਦੇ ਵਿੱਚ ਸਭ ਤੋਂ ਜਿਹੜਾ ਮੇਨ ਹੈਗਾ ਉਹ ਇਹੀ ਹੈਗਾ ਕਿ ਆਪਣੇ ਆਪਣੀ ਪਰਸਨਲ ਹਾਈਜੀਨ ਪਲੱਸ ਆਪਣੇ ਜਿਹੜੇ ਤੁਹਾਡੀ ਕੱਪੜਿਆਂ ਦੀ ਜਿਹੜੀ ਸਿਲੈਕਸ਼ਨ ਹੈ, ਬਹੁਤ ਹੀ ਬਿਲਕੁਲ ਖੁੱਲ੍ਹੇ, ਸਾਦੇ, ਲਾਈਟ ਕਲਰ ਦੇ ਅਤੇ ਆਪਣੇ ਕਾਟਨ ਦੇ ਕਲੋਥਸ ਪਾਓ, ਤਾਂ ਕਿ ਅਸੀਂ ਆ ਜਿਹੜੀਆਂ ਸਕਿਨ ਵਾਲੀਆਂ ਰੈਸ਼ਿਜ਼, ਰੈਡਨੈਸ ਹੈ, ਇਹਨਾਂ ਤੋਂ ਬਚਾਵ ਰੱਖ ਸਕੀਏ।
ਸੋ ਡਾਕਟਰ ਨਵਪ੍ਰੀਤ ਕੌਰ, ਤੁਸੀਂ ਸਾਡੇ ਸਟੂਡੀਓ 'ਚ ਆਏ, ਰੇਡੀਓ ਡਾਕਟਰ ਪ੍ਰੋਗਰਾਮ 'ਚ ਤੁਸੀਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦੱਸ ਦਿੱਤਾ ਕਿ ਬਰਸਾਤਾਂ ਦਾ ਮੌਸਮ ਅਸੀਂ ਕਿਵੇਂ ਸੁਖਾਵਾਂ ਬਣਾ ਸਕਦੇ ਹਾਂ, ਔਰ ਖਾਸ ਤੌਰ ਤੇ ਤੁਸੀਂ ਜਿਹੜੀ ਸ਼ੁਰੂ 'ਚ ਗੱਲ ਕੀਤੀ ਕਿ ਜਦੋਂ ਬਹੁਤ ਜ਼ਿਆਦਾ ਧੁੱਪ ਹੁੰਦੀ ਹੈ, ਲੂ ਵਗਦੀ ਹੈ, ਉਦੋਂ ਵੀ ਅਸੀਂ ਆਪਣੇ ਆਪ ਨੂੰ ਕਿਸ ਤਰੀਕੇ ਬਚਾਉਣਾ। ਸਟੂਡੀਓਜ਼ 'ਚ ਆਉਣ ਲਈ, ਜਾਣਕਾਰੀ ਦੇਣ ਲਈ ਤੁਹਾਡਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ ਜੀ।
Thank you ma'am.